ਤੇ ਕਹਿੰਦੀ ਜਿਸ ਟਾਈਮ ਮੇਰੇ ਬ੍ਰਦਰ ਦੀ ਨਜ਼ਰ ਪਈ ਤੇ ਕਹਿੰਦੀ ਉਹ ਵੀ ਪੁਲਿਸ ਦੇ ਵਿੱਚ ਹੀ ਸੀਗਾ। ਤੇ ਕਹਿੰਦੀ ਵੀ ਉਸਨੇ ਮੈਨੂੰ ਇੰਨਾ ਕੁੱਟਿਆ ਨਾ, ਵੀ ਇੰਨਾ ਕੁੱਟਿਆ ਵੀ ਉਸਨੇ ਨਾ ਸਿੱਧਾ ਕਹਿੰਦੀ ਮੇਰੇ ਬਾਲਾਂ ਤੋਂ ਫੜ ਲਿਆ। ਤੇ ਕਹਿੰਦੀ ਵੀ ਮੇਰੇ ਨਾ ਉਹਨੇ ਦੇਖਿਆ ਨਹੀਂ ਵੀ ਮੇਰੇ ਕਿੱਥੇ ਪੈਂਦੀ ਹੈ। ਹਾਂਜੀ, ਵੀ ਉਹਨਾਂ ਨੇ ਮੇਰੇ ਥੱਪੜ ਵੀ ਮਾਰੇ, ਲੱਤਾਂ ਵੀ ਮਾਰੀਆਂ, ਵੀ ਦੱਸ ਤੂੰ ਕੌਣ ਰੱਖ ਲਿਆ, ਦੱਸ ਤੂੰ ਕਿਹੜਾ ਰੱਖਿਆ ਹੋਇਆ ਵੀ ਜਿਹਦੇ ਕਰਕੇ ਵੀ ਤੂੰ ਇਹ ਇੰਨਾ ਹਾਰ ਸ਼ਿੰਗਾਰ ਕਰਕੇ ਜਾਂਦੀ ਆ। ਤੇ ਕਹਿੰਦੀ ਵੀ ਉਹਨੇ ਮੈਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਤੇ ਬਾਅਦ ਦੇ ਵਿੱਚ ਕਹਿੰਦੀ ਜਿਸ ਟਾਈਮ ਮੈਂ ਥੋੜ੍ਹਾ ਜਿਹਾ ਮੇਰੀ ਮਦਰ ਆਈ ਤੇ ਉਹਨੂੰ ਬੜਾ ਤਰਸ ਆਇਆ ਮੇਰੇ ਤੇ, ਉਹ ਕਹਿੰਦੀ ਵੀ ਤੂੰ ਮੈਨੂੰ ਤਾਂ ਦੱਸ ਦਿੰਦੀ ਵੀ ਮੈਂ ਤਾਂ ਤੇਰੀ ਮਾਂ ਸੀ, ਜੇ ਤੇਰੀ ਕੋਈ ਤੂੰ ਚੋਰੀ ਚੋਰੀ ਵੀ ਵਿਆਹ ਕਰਵਾ ਲਿਆ ਵੀ ਉਹ ਤਾਂ ਅਸੀਂ ਵੀ ਕਰ ਹੀ ਦੇਣਾ ਸੀਗਾ ਤੇਰਾ, ਵੀ ਇੰਨੀ ਛੋਟੀ ਉਮਰ 'ਚ ਕੌਣ ਕੁੜੀ ਨੂੰ ਆਪਣੇ ਘਰ ਬਿਠਾਉਂਦਾ। ਫਿਰ ਉਹਨੇ ਸਾਰੀ ਆਪਣੀ ਮਾਂ ਨੂੰ ਸਟੋਰੀ ਦੱਸੀ ਵੀ ਮੰਮੀ, ਗੱਲ ਤਾਂ ਇਹ ਸੀਗੀ ਵੀ ਸਾਡੀ ਵੀ ਜਿੰਨੀਆਂ ਵੀ ਮੇਰੇ ਨਾਲ ਦੀਆਂ ਵਿਡੋਜ਼ ਹੈਗੀਆਂ ਵੀ ਉਹ ਇੱਕ ਹਥਿਆਰ ਸਮਝ ਕੇ ਮੰਗਲ ਸੂਤਰ ਨੂੰ ਆਪਣੇ ਗਲ 'ਚ ਪਾ ਲੈਂਦੀਆਂ, ਭਾਵੇਂ ਉਹ ਸਰਦਾਰਨੀਆਂ ਹੋਣ, ਭਾਵੇਂ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੋਣ। PCS job ਵੀ ਲੱਗ ਗਈ ਸੀ, ਮੈਂ ਐਡੀ ਵੱਡੀ ਆਫੀਸਰ ਦੀ ਪੋਸਟ ਤੇ ਵੀ ਆ ਗਈ। ਪਹਿਲਾਂ ਤਾਂ ਦਫ਼ਤਰ ਵਾਲਿਆਂ ਨੇ ਕਹਿੰਦੀ ਮੈਨੂੰ ਜੀਣਾ ਦੁਰੰਭਰ ਕਰ ਦਿੱਤਾ ਵੀ ਇਹਨੇ ਸਾਡੀ ਪੋਸਟ ਖੋਹ ਲਿੱਤੀ। ਕਹਿੰਦੀ ਉਹਨਾਂ ਨੂੰ ਇਹ ਨਹੀਂ ਸੋਚਦੇ ਸੀਗੇ ਵੀ ਜਿਹੜਾ ਮੇਰਾ ਹਸਬੈਂਡ ਆ, ਉਹ ਦੇਸ਼ ਲਈ ਸ਼ਹੀਦ ਹੋਇਆ, ਤੇ ਜੇ ਉਹਦੀ ਥਾਂ ਮੈਨੂੰ ਜੌਬ ਲੱਗ ਗਈ ਤਾਂ ਇਹਨਾਂ ਨੂੰ ਮੇਰੇ ਨਾਲ ਹਮਦਰਦੀ ਤਾਂ ਕੀ ਕਰਨੀ ਸੀ, ਤੇ ਸਗੋਂ ਇਹ ਮਤਲਬ ਇਹਨਾਂ ਨੇ ਭੁੱਖੀਆਂ ਨਜ਼ਰਾਂ ਨਾਲ ਮੈਨੂੰ ਦੇਖਣਾ ਸ਼ੁਰੂ ਕਰ ਦਿੱਤਾ। ਤੇ ਉਹ ਕਹਿੰਦਾ, ਭਰਜਾਈ ਵੀ ਕਹਿੰਦਾ ਵੀ ਜਿਹੜੇ ਨਾ ਜਦ ਫੁੱਲ ਸੁੱਕ ਜਾਂਦੇ ਆ ਨਾ, ਉਹ ਟਹਿਣੀਆਂ ਤੋਂ ਵੀ ਟੁੱਟ ਜਾਂਦੇ ਆ। ਵੀ ਇਸ ਕਰਕੇ ਨਾ ਕਹਿੰਦਾ ਬੇਸ਼ੱਕ ਕਹਿੰਦਾ ਹੁਣ ਤੂੰ ਵਿਡੋ ਹੋ ਗਈ ਤੇ ਕਹਿੰਦਾ ਤੂੰ ਆਪਣੇ ਆਪ ਨੂੰ ਤਾਂ ਸੈੱਟ ਰੱਖੇਂਗੀ ਨਾ, ਜੇ ਗੁਲਾਬ ਦਾ ਫੁੱਲ ਬਣ ਕੇ ਰਹੇਂਗੀ ਨਾ ਤਾਂ ਹੀ ਕਹਿੰਦਾ ਵੀ ਲੋਕ ਤੈਨੂੰ ਉਹ ਕਰਨਗੇ। ਮੇਰੇ ਆਪਣੇ ਪੇਰੈਂਟਸ ਤੇ ਮੇਰੇ ਆਪਣੇ ਮਤਲਬ ਸੱਸ ਸਹੁਰੇ ਕਹਿੰਦੇ ਇਕੱਠੇ ਹੋ ਗਏ, ਉਹਨਾਂ ਨੇ ਆਪਣੀਆਂ ਮੀਟਿੰਗਾਂ ਕੀਤੀਆਂ ਤੇ ਉਹਨਾਂ ਨੇ ਬਸ ਮੈਨੂੰ ਇੱਕ ਹੁਕਮ ਸੁਣਾ ਦਿੱਤਾ ਵੀ ਇਸ ਘਰ ਦੇ ਵਿੱਚ ਉਹਦਾ ਛੋਟਾ ਭਰਾ ਹੈਗਾ, ਵੀ ਉਹਦੇ ਤੈਨੂੰ ਬਿਠਾ ਦੇਣਾ। ਤੇ ਪਰ ਜਦ ਬਗਾਨੀਆਂ ਧੀਆਂ ਆ ਜਾਂਦੀਆਂ, ਜੇ ਤਾਂ ਵਧੀਆ ਆ ਜਾਣ, ਚੰਗੀਆਂ ਆ ਜਾਣ, ਫਿਰ ਤਾਂ ਉਹਨਾਂ ਦੀ ਜ਼ਿੰਦਗੀ ਸੁਧਰ ਜਾਂਦੀ ਆ। ਔਰ ਜੇਕਰ ਇੱਦਾਂ ਦੀਆਂ ਆ ਜਾਣ ਉਹਨਾਂ ਦੀਆਂ ਨੂੰਹਾਂ ਵੀ ਜਿਹੜੀਆਂ ਆਪਣੀ ਸੱਸ ਨੂੰ ਹੀ ਦੁਸ਼ਮਣ ਸਮਝਦੀਆਂ, ਤੇ ਫਿਰ ਤਾਂ ਉਹਨਾਂ ਦਾ ਬੁਰਾ ਹਾਲ ਹੀ ਹੈ। ਤੇ ਇੱਕਦਮ ਜਦ ਮੈਂ ਨਾ ਅੰਦਰ ਚਲੀ ਗਈ ਉਹਨਾਂ ਦੇ, ਤੇ ਉਹ ਜਿਹੜੇ ਮਤਲਬ ਆਪਣੇ ਸੋਨੇ ਦੇ ਸੈੱਟ ਵਗੈਰਾ, ਸੂਟ ਵਗੈਰਾ ਖਰੀਦ ਕੇ ਲਿਆਏ ਸੀਗੇ, ਇੱਕਦਮ ਨਾ ਉੱਤੇ ਕੱਪੜਾ ਜਿਹਾ ਪਾ ਦਿੱਤਾ ਉਹਨਾਂ ਨੇ। ਤੇ ਜਦ ਮੈਨੂੰ ਮਹਿਸੂਸ, ਇੱਕਦਮ ਮੇਰੇ ਅੰਦਰ ਨਾ ਜਿੱਦਾਂ ਬਿਜਲੀ ਜਿਹੀ ਲਿਸ਼ਕੀ ਇਸ ਗੱਲ ਬਾਰੇ, ਮੈਂ ਕਿਹਾ ਹੋ, ਮੈਂ ਤਾਂ ਪਤਾ ਹੀ ਨਹੀਂ ਕਿ ਮੈਂ ਤਾਂ ਇੱਕ ਵਿਡੋ ਲੇਡੀ ਹਾਂ। ਪੁਰਾਣੇ ਰੀਤੀ ਰਿਵਾਜ ਆ ਨਾ, ਇਹ ਸਾਡੇ ਅੰਦਰ ਨਾ ਮਲੇਰੀਏ ਦੇ ਕੀਟਾਣੂਆਂ ਵਾਂਗੂ ਨਾ, ਇਹ ਸਾਡੇ ਨਾ ਅੰਦਰ ਘਰ ਕਰ ਜਾਂਦੇ ਆ। ਤੇ ਇਹਨਾਂ ਦਾ ਨਾ ਪਤਾ ਨਹੀਂ ਲੱਗਦਾ ਵੀ ਕਦੋਂ ਇਹ ਉੱਠ ਜਾਣ ਇਹ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸਮਾਜ ਸੁਧਾਰਕ ਈਸ਼ਵਰ ਚੰਦਰ ਵਿਦਿਆਸਾਗਰ ਜੀ ਨੇ ਵਿਧਵਾ ਪੁਨਰ ਵਿਆਹ ਦੇ ਹੱਕ ਵਿੱਚ ਆਵਾਜ਼ ਚੱਕੀ। ਉਹਨਾਂ ਦੇ ਯਤਨਾਂ ਸਦਕਾ ਕਾਨੂੰਨ ਵੀ ਪਾਸ ਹੋਇਆ। ਇਹ ਵੀ ਪੜ੍ਹਨ ਨੂੰ ਆਉਂਦਾ ਹੈ ਕਿ ਉਹਨਾਂ ਨੇ ਆਪਣੇ ਇਕਲੌਤੇ ਪੁੱਤਰ ਦਾ ਵਿਆਹ ਵੀ ਇੱਕ ਵਿਧਵਾ ਦੇ ਨਾਲ ਹੀ ਕਰਵਾਇਆ ਸੀ।
ਪਰ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਸਮੇਂ ਦੇ ਨਾਲ-ਨਾਲ ਬਹੁਤ ਸਾਰੇ ਬਦਲਾਅ ਸਾਡੇ ਸਮਾਜ ਵਿੱਚ ਆਏ ਨੇ। ਵਿਧਵਾ ਔਰਤ ਦੀ ਸਥਿਤੀ ਵਿੱਚ ਵੀ ਬਦਲਾਅ ਆਏ ਨੇ, ਪਰ ਫਿਰ ਵੀ ਗਰਾਊਂਡ ਰਿਐਲਿਟੀ ਵਿੱਚ ਇੱਕ ਵਿਧਵਾ ਨੂੰ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਅਸੀਂ ਹੁਣ ਵੀ ਉਹਨਾਂ ਦੀ ਸਥਿਤੀ ਵਿੱਚ ਕਿਵੇਂ ਸੁਧਾਰ ਲੈ ਕੇ ਆ ਸਕਦੇ ਹਾਂ, ਕਿਵੇਂ ਸਮਾਜ ਦੀ ਸੋਚ ਨੂੰ ਬਦਲਿਆ ਜਾ ਸਕਦਾ ਹੈ, ਇਹਨਾਂ ਸਾਰਿਆਂ ਬਾਬਤ ਅੱਜ ਅਸੀਂ ਗੱਲ ਕਰਾਂਗੇ ਸਾਹਿਤਕਾਰਾ ਮਨਜੀਤ ਕੌਰ ਮੀਤ ਹੋਰਾਂ ਦੇ ਨਾਲ। ਮੈਡਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਮੈਡਮ, ਤੁਸੀਂ ਜ਼ਿਆਦਾਤਰ ਲਿਖਦੇ ਹੋ ਫੌਜੀਆਂ ਦੀ ਜ਼ਿੰਦਗੀ ਬਾਰੇ।
ਹਾਂਜੀ।
ਤੇ ਜੇਕਰ ਅਸੀਂ ਗਰਾਊਂਡ ਰਿਐਲਿਟੀ ਵੱਲ ਵੇਖੀਏ ਤਾਂ ਨਿੱਤ ਖਬਰਾਂ ਆਉਂਦੀਆਂ ਨੇ ਕਿ ਬਾਰਡਰ ਦੇ ਉੱਤੇ ਜਵਾਨ ਸ਼ਹੀਦ ਹੁੰਦੇ ਨੇ।
ਹਾਂਜੀ।
ਕਈਆਂ ਦਾ ਵਿਆਹ 6 ਮਹੀਨੇ ਪਹਿਲਾਂ ਹੋਇਆ ਹੁੰਦਾ ਹੈ, ਕਈਆਂ ਦਾ ਸਾਲ ਪਹਿਲਾਂ ਹੋਇਆ ਹੁੰਦਾ ਹੈ। ਤੇ ਫੌਜਣ ਜਦ ਵਿਧਵਾ ਹੋ ਜਾਂਦੀ ਹੈ, ਖਾਸ ਕਰਕੇ ਜਦੋਂ ਉਹਨਾਂ ਦੇ ਵਿਆਹ ਨੂੰ ਬਹੁਤ ਘੱਟ ਅਰਸਾ ਹੋਇਆ ਹੁੰਦਾ ਹੈ, ਤਾਂ ਇੱਕ ਫੌਜਣ ਨੂੰ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਨਵੇਂ ਬੱਚੇ ਭਰਤੀ ਹੁੰਦੇ ਆ, ਛੋਟੀ ਛੋਟੀ ਉਮਰ ਦੇ, ਕੋਈ 20 ਸਾਲ ਦਾ, ਕੋਈ 24 ਸਾਲ ਦਾ, ਕੋਈ 25 ਦਾ। ਤੇ ਜਿਸ ਤਰ੍ਹਾਂ ਉਹਨਾਂ ਦੀ ਮੈਰਿਜ ਹੋਈ ਹੁੰਦੀ ਹੈ ਤੇ ਜਿਹੜੀਆਂ ਉਹਨਾਂ ਦੀਆਂ ਮਿਸਿਜ਼ ਹੈਗੀਆਂ, ਤੇ ਜਿਸ ਟਾਈਮ ਉਹਨਾਂ ਕੋਲ ਸੰਦੇਸ਼ਾ ਪਹੁੰਚਦਾ ਵੀ ਉਹ ਵਿਧਵਾ ਹੋ ਗਈਆਂ, ਤੇ ਉਸ ਤੋਂ ਬਾਅਦ ਜੋ ਉਹਨਾਂ ਤੇ ਪਹਾੜ ਟੁੱਟਦੇ ਆ, ਤਾਂ ਉਹਨਾਂ ਬੱਚਿਆਂ ਦੀ ਜਿਹੜੀ ਇਹ ਜ਼ਿੰਦਗੀ ਬਾਰੇ ਮਤਲਬ ਜਾਂ ਤਾਂ ਉਹੀ ਮਹਿਸੂਸ ਕਰ ਸਕਦੀਆਂ ਜਿਨ੍ਹਾਂ ਦਾ ਘਰ ਸੰਸਾਰ ਉੱਜੜ ਜਾਂਦਾ, ਤੇ ਜਿਹੜੇ ਸਭ ਤੋਂ ਵੱਧ ਉਹ ਜਿਹੜਾ ਸਮਾਜ ਉਹਨਾਂ ਨੂੰ ਦਰਦ ਦਿੰਦਾ। ਤੇ ਇਸ ਤਰ੍ਹਾਂ ਕਰਕੇ ਜਦੋਂ ਮੈਂ ਆਫਿਸ 'ਚ ਜਾਂਦੀ ਸੀ ਤਾਂ ਮੇਰੀ ਐਜ ਏ ਜ਼ਿਲ੍ਹਾ ਭਾਸ਼ਾ ਅਫਸਰ ਡਿਊਟੀ ਹੁੰਦੀ ਸੀਗੀ, ਤੇ ਮੈਂ ਜਦ ਜਾਣਾ ਨਾ ਆਫਿਸ, ਤਾਂ ਮੈਨੂੰ ਨਾ ਕੁੜੀਆਂ ਨੇ ਕਹਿਣਾ, ਜਿਹੜੀਆਂ ਮਤਲਬ ਜਿਨ੍ਹਾਂ ਨੂੰ ਆਪਣੇ ਹਸਬੈਂਡ ਦੀ ਥਾਂ ਜੌਬ ਲੱਗੀ ਹੁੰਦੀ ਸੀ, ਤਾਂ ਉਹਨਾਂ ਨੇ ਕਹਿਣਾ, "ਮੈਡਮ, ਤੁਸੀਂ ਵੀ ਆਮ ਫੌਜਣਾਂ ਬਾਰੇ ਤਾਂ ਲਿਖਦੇ ਆ, ਵੀ ਜਿਹੜੀਆਂ ਤੁਸੀਂ ਕਾਰਗਿਲ ਦੇ ਵਿੱਚ ਯੁੱਧ 'ਚ ਜਿਹੜੀਆਂ ਲੇਡੀਜ਼ ਵਿਧਵਾ ਹੋ ਚੁੱਕੀਆਂ, ਸਾਡੇ ਵਰਗੀਆਂ ਕੁੜੀਆਂ ਚਿੜੀਆਂ, ਵੀ ਤੁਸੀਂ ਉਹਨਾਂ ਬਾਰੇ ਤੁਹਾਡਾ ਕਦੀ ਨਹੀਂ ਖਿਆਲ ਗਿਆ?" ਤੇ ਮੈਂ ਕਿਹਾ, "ਨਹੀਂ, ਮੈਂ ਉਹਨਾਂ ਬਾਰੇ ਵੀ ਜ਼ਰੂਰ ਲਿਖਾਂਗੀ ਜਦੋਂ ਮੈਨੂੰ ਸਮਾਂ ਮਿਲਿਆ।" ਤਾਂ ਉਹਨਾਂ ਦੇ ਵਿੱਚ ਫਿਰ ਉਹ ਜਿਹੜੀ ਲੜਕੀ ਸੀ ਨਾ, ਫਿਰ ਉਹਨੇ ਆਪਣਾ ਬੜੀ ਦਰਦ ਭਰੀ ਕਹਾਣੀ ਦੱਸੀ। ਤੇ ਜਿਹੜੀ ਉਹ ਲੜਕੀ ਸੀ, ਉਹ ਕਹਿੰਦੀ ਵੀ ਜਿਸ ਤਰ੍ਹਾਂ ਨਾ ਵੀ ਮੇਰੇ ਪਤੀ ਦੀ ਡੈਥ ਹੋ ਗਈ ਤੇ ਮੈਨੂੰ ਮਤਲਬ ਉਹਨਾਂ ਦੀ ਜਗ੍ਹਾ ਜੌਬ ਮਿਲ ਗਈ ਪੁਲਿਸ ਡਿਪਾਰਟਮੈਂਟ ਦੇ ਵਿੱਚ। ਤੇ ਕਹਿੰਦੀ ਜਿਸ ਟਾਈਮ ਮੈਨੂੰ ਉੱਥੇ ਜੌਬ ਲੱਗੀ ਨਾ, ਤਾਂ ਉੱਥੇ ਮੇਰੇ ਵਰਗੀਆਂ ਕਈ ਸੀ ਵਿਚਾਰੀਆਂ, ਕਈਆਂ ਦੇ ਪਤੀਆਂ ਦੀ ਮਤਲਬ ਐਕਸੀਡੈਂਟ 'ਚ ਡੈਥ ਹੋ ਚੁੱਕੀ ਸੀ ਤੇ ਕਈ ਵੈਸੇ ਬਿਮਾਰੀ ਕਾਰਨ ਮਰ ਚੁੱਕੇ ਸੀ ਤੇ ਕਈ ਫੌਜ ਦੇ ਵਿੱਚ ਸੀਗੇ ਜਿਹੜੇ ਸ਼ਹੀਦ ਹੋ ਚੁੱਕੇ ਸੀ। ਤੇ ਕਹਿੰਦੇ ਵੀ ਜਿਸ ਟਾਈਮ ਸਾਡੀ ਆਫਿਸ 'ਚ ਡਿਊਟੀ ਲੱਗਦੀ ਤਾਂ ਉਦੋਂ ਵੀ ਹਰ ਜ਼ਿਲ੍ਹੇ ਦੇ ਵਿੱਚੋਂ ਇਹਨਾਂ ਦੇ ਮਤਲਬ ਜਿੰਨੇ ਵੀ ਪੁਲਿਸ ਵਾਲੇ ਹੁੰਦੇ ਸੀਗੇ ਤੇ ਉਹ ਨਵੇਂ ਤੋਂ ਨਵੇਂ, ਹਰ ਰੋਜ਼ ਨਵੇਂ ਤੋਂ ਨਵੇਂ ਲੋਕਾਂ ਨਾਲ ਸਾਡਾ ਵਾਹ ਪੈਂਦਾ। ਵੀ ਜਿਹੜੇ ਤਾਂ ਸਾਡੇ ਆਪਣੇ ਆਫਿਸ ਦੇ ਲੋਕ ਸੀਗੇ, ਉਹ ਤਾਂ ਸਾਨੂੰ ਬੜੇ ਸਤਿਕਾਰ ਨਾਲ ਦੇਖਦੇ ਸੀਗੇ, ਤੇ ਪਰ ਜਿਹੜੇ ਬਾਹਰੋਂ ਆਉਂਦੇ ਸੀਗੇ ਨਾ, ਵੀ ਉਹਨਾਂ ਨੂੰ ਜਦ ਪਤਾ ਲੱਗਣਾ ਵੀ ਇਹ ਵਿਡੋਜ਼ ਹੈਗੀਆਂ ਕੁੜੀਆਂ, ਤੇ ਕਿਸੇ ਕੋਲ ਇੱਕ ਬੱਚਾ, ਕਿਸੇ ਕੋਲ 6 ਮਹੀਨੇ ਦਾ, ਕਿਸੇ ਦਾ ਨਵਾਂ ਹੀ ਵਿਆਹ ਹੋਇਆ ਹੁੰਦਾ ਸੀਗਾ, ਤਾਂ ਬੜੀਆਂ ਗਲਤ ਨਿਗਾਹਾਂ ਨਾਲ ਦੇਖਦੇ ਲੋਕ ਉਹਨਾਂ ਨੂੰ। ਤਾਂ ਫਿਰ ਉਹਨਾਂ ਦੇ ਵਿੱਚ ਨਾ ਇੱਕ ਮੈਡਮ ਸੀਗੀ ਬੜੀ ਸਿਆਣੀ ਉਮਰ ਦੀ, ਉਹਨਾਂ ਨੇ ਸਲਾਹ ਦਿੱਤੀ ਵੀ ਜਿੱਦਾਂ ਹਿੰਦੂ ਧਰਮ ਦੇ ਵਿੱਚ ਜਿਹੜਾ ਮੰਗਲ ਸੂਤਰ ਹੈ, ਇਹ ਇੱਕ ਔਰਤ ਦਾ ਸੁਹਾਗ ਦੀ ਨਿਸ਼ਾਨੀ ਆ। ਤੇ ਦੂਜਾ ਇੱਕ ਵੀ ਤੁਹਾਡੀਆਂ ਵਰਗੀਆਂ ਔਰਤਾਂ ਲਈ ਇਹ ਹਥਿਆਰ ਬਣ ਸਕਦਾ, ਵੀ ਮੇਰੀ ਸਲਾਹ ਇਹ ਹੈ ਵੀ ਤੁਸੀਂ ਨਾ ਆਰਟੀਫਿਸ਼ਲ ਮੰਗਲ ਸੂਤਰ ਖਰੀਦ ਲਓ ਤੇ ਉਹ ਆਪਣੇ ਗਲ 'ਚ ਪਾ ਲਓ ਤੇ ਥੋੜ੍ਹੀ ਬਹੁਤੀ ਲਿਪਸਟਿਕ ਲਗਾ ਲਿੱਤੀ ਤੇ ਇਹ ਤੁਹਾਨੂੰ ਕੋਈ ਇੱਦਾਂ ਘੂਰ ਕੇ ਦੇਖੇਗਾ ਹੀ ਨਹੀਂ। ਤਾਂ ਉਹਨਾਂ ਨੂੰ ਕੁੜੀਆਂ ਨੂੰ ਵਿਚਾਰੀਆਂ ਨੂੰ ਇਹ ਨਾ ਵੀ ਬਹੁਤ ਵਧੀਆ ਤਰੀਕਾ ਪਸੰਦ ਆਇਆ ਤੇ ਉਹਨਾਂ ਨੇ ਇੱਦਾਂ ਹੀ ਕਰ ਲਿਆ ਤੇ ਉਹ ਮੰਗਲ ਸੂਤਰ ਪਾਉਂਦੀਆਂ। ਜਦ ਕਿਤੇ ਹੋਰ ਕਿਤੇ ਕਿਸੇ ਜ਼ਿਲ੍ਹੇ 'ਚ ਉਹਨਾਂ ਨੂੰ ਜਾਣ ਦੀ ਲੋੜ ਪੈਂਦੀ ਤੇ ਉਹ ਬੇਫਿਕਰੀ 'ਚ ਹੋ ਕੇ ਜਾਂਦੀਆਂ। ਤੇ ਇੱਕ ਦਿਨ ਇੱਕ ਲੜਕੀ ਦੱਸ ਰਹੀ ਸੀਗੀ, ਕਹਿੰਦੀ ਵੀ ਮੈਂ ਨਾ ਜਿਸ ਟਾਈਮ ਆਪਣੇ ਘਰ ਗਈ ਤਾਂ ਮੈਂ ਆਪਣੇ ਭਰਾਵਾਂ ਦੇ ਘਰ 'ਚ ਰਹਿੰਦੀ ਸੀ, ਪੇਕਿਆਂ ਦੇ ਘਰ 'ਚ ਰਹਿੰਦੀ ਸੀ, ਤਾਂ ਕਹਿੰਦੀ ਮੈਂ ਮੰਗਲ ਸੂਤਰ ਮਤਲਬ ਕੱਢਣਾ ਭੁੱਲ ਗਈ। ਹਾਂਜੀ। ਤੇ ਕਹਿੰਦੀ ਜਿਸ ਟਾਈਮ ਮੇਰੇ ਬ੍ਰਦਰ ਦੀ ਨਜ਼ਰ ਪਈ ਤੇ ਕਹਿੰਦੀ ਉਹ ਵੀ ਪੁਲਿਸ ਦੇ ਵਿੱਚ ਹੀ ਸੀਗਾ, ਤੇ ਕਹਿੰਦੀ ਵੀ ਉਸਨੇ ਮੈਨੂੰ ਇੰਨਾ ਕੁੱਟਿਆ ਨਾ, ਵੀ ਇੰਨਾ ਕੁੱਟਿਆ ਵੀ ਉਸਨੇ ਨਾ ਸਿੱਧਾ ਕਹਿੰਦੀ ਮੇਰੇ ਵਾਲਾਂ ਤੋਂ ਫੜ ਲਿਆ। ਤੇ ਕਹਿੰਦੀ ਵੀ ਮੇਰੇ ਨਾ ਉਹਨੇ ਦੇਖਿਆ ਨਹੀਂ ਵੀ ਮੇਰੇ ਕਿੱਥੇ ਪੈਂਦੀ ਹੈ। ਹਾਂਜੀ, ਵੀ ਉਹਨਾਂ ਨੇ ਮੇਰੇ ਥੱਪੜ ਵੀ ਮਾਰੇ, ਲੱਤਾਂ ਵੀ ਮਾਰੀਆਂ, ਵੀ ਦੱਸ ਤੂੰ ਕੌਣ ਰੱਖ ਲਿਆ, ਦੱਸ ਤੂੰ ਕਿਹੜਾ ਰੱਖਿਆ ਹੋਇਆ ਵੀ ਜਿਹਦੇ ਕਰਕੇ ਵੀ ਤੂੰ ਇਹ ਇੰਨਾ ਹਾਰ ਸ਼ਿੰਗਾਰ ਕਰਕੇ ਜਾਂਦੀ ਆ। ਤੇ ਕਹਿੰਦੀ ਵੀ ਉਹਨੇ ਮੈਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਤੇ ਬਾਅਦ ਦੇ ਵਿੱਚ ਕਹਿੰਦੀ ਜਿਸ ਟਾਈਮ ਮੈਂ ਥੋੜ੍ਹਾ ਜਿਹਾ ਮੇਰੀ ਮਦਰ ਆਈ ਤੇ ਉਹਨੂੰ ਬੜਾ ਤਰਸ ਆਇਆ ਮੇਰੇ ਤੇ, ਉਹ ਕਹਿੰਦੀ ਵੀ ਤੂੰ ਮੈਨੂੰ ਤਾਂ ਦੱਸ ਦਿੰਦੀ ਵੀ ਮੈਂ ਤਾਂ ਤੇਰੀ ਮਾਂ ਸੀ, ਜੇ ਤੇਰੀ ਕੋਈ ਤੂੰ ਚੋਰੀ ਚੋਰੀ ਵੀ ਵਿਆਹ ਕਰਵਾ ਲਿਆ ਵੀ ਉਹ ਤਾਂ ਅਸੀਂ ਵੀ ਕਰ ਹੀ ਦੇਣਾ ਸੀਗਾ ਤੇਰਾ, ਵੀ ਇੰਨੀ ਛੋਟੀ ਉਮਰ 'ਚ ਕੌਣ ਕੁੜੀ ਨੂੰ ਆਪਣੇ ਘਰ ਬਿਠਾਉਂਦਾ। ਫਿਰ ਉਹਨੇ ਸਾਰੀ ਆਪਣੀ ਮਾਂ ਨੂੰ ਸਟੋਰੀ ਦੱਸੀ ਵੀ ਮੰਮੀ, ਗੱਲ ਤਾਂ ਇਹ ਸੀਗੀ ਵੀ ਸਾਡੀ ਵੀ ਜਿੰਨੀਆਂ ਵੀ ਮੇਰੇ ਨਾਲ ਦੀਆਂ ਵਿਡੋਜ਼ ਹੈਗੀਆਂ ਵੀ ਉਹ ਇੱਕ ਹਥਿਆਰ ਸਮਝ ਕੇ ਮੰਗਲ ਸੂਤਰ ਨੂੰ ਆਪਣੇ ਗਲ 'ਚ ਪਾ ਲੈਂਦੀਆਂ, ਭਾਵੇਂ ਉਹ ਸਰਦਾਰਨੀਆਂ ਹੋਣ, ਭਾਵੇਂ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੋਣ। ਤੇ ਇਸ ਤਰ੍ਹਾਂ ਕਰਕੇ ਵੀ ਤੁਸੀਂ ਦੇਖੋ ਵੀ ਜਿਸ ਟਾਈਮ ਉਹਦੀ ਕਹਾਣੀ ਸੁਣੀ ਤਾਂ ਮੇਰੇ ਰੋਂਗਟੇ ਖੜ੍ਹੇ ਹੋ ਗਏ ਵੀ ਉਹਦੇ ਹੱਥਾਂ ਤੇ, ਉਹਦੀਆਂ ਬਾਹਾਂ ਤੇ ਨੀਲ ਪਏ ਹੋਏ ਸੀਗੇ, ਕਿਉਂਕਿ ਉਹ ਨਾਲ ਹੀ ਸਾਡਾ ਮਿੰਨੀ ਸੈਕਟਰੀਏਟ ਦੇ ਨਾਲ ਹੀ ਸਾਡਾ ਪੁਲਿਸ ਡਿਪਾਰਟਮੈਂਟ ਸੀਗਾ ਤੇ ਉਹ ਆਉਂਦੇ ਜਾਂਦੇ ਉਹ ਜਦ ਸਾਡੇ ਮਤਲਬ ਬੈਗ ਵਗੈਰਾ ਚੈੱਕ ਕਰਦੀਆਂ ਤੇ ਹੈਲੋ ਹਾਈ ਕਰਦੀਆਂ, ਸਹੇਲੀਆਂ ਬਣ ਗਈਆਂ ਸੀਗੀਆਂ। ਤੇ ਇਸ ਤਰ੍ਹਾਂ ਦੀਆਂ ਮਤਲਬ ਕਈ ਉਦਾਹਰਨਾਂ ਹੈਗੀਆਂ।
ਮੈਮ, ਇਹ ਇੰਨੀ ਵੱਡੀ ਤਰਾਸਦੀ ਕਿਉਂ ਹੈ ਸਾਡੇ ਸਮਾਜ ਦੇ ਵਿੱਚ ਕਿ ਇੱਕ ਵਿਧਵਾ ਔਰਤ ਨੂੰ ਆਪਣੇ ਆਪ ਨੂੰ ਮਹਿਫੂਜ਼ ਰੱਖਣ ਦੇ ਲਈ, ਹਾਂਜੀ, ਅਜਿਹੇ ਤੌਰ ਤਰੀਕਿਆਂ ਦਾ ਸਹਾਰਾ ਲੈਣਾ ਪੈ ਰਿਹਾ ਹੈ? ਕਿਉਂ ਨਹੀਂ ਇੱਕ ਵਿਧਵਾ ਔਰਤ ਜਿਹੜੀ ਹੈ ਉਹ ਆਪਣੇ ਆਪ ਨੂੰ ਸਾਡੇ ਸਮਾਜ ਦੇ ਵਿੱਚ ਸੁਰੱਖਿਅਤ ਮਹਿਸੂਸ ਕਰ ਰਹੀ?
ਮੈਡਮ, ਇਹ ਨਾ ਮਤਲਬ ਇਹ ਮੇਰੇ ਨਾਲ ਖੁਦ ਵੀ ਬੀਤਿਆ ਹੋਇਆ ਜੀ, ਕਿਉਂਕਿ ਜਿਸ ਟਾਈਮ ਮੇਰੇ ਹਸਬੈਂਡ ਦੀ ਡੈਥ ਹੋਈ ਤੇ ਪਹਿਲਾਂ ਤਾਂ ਮੈਂ ਲੋਕਾਂ ਦਾ ਸੁਣਦੀ ਸੀਗੀ, ਤੇ ਜਦੋਂ ਉਹਨਾਂ ਦੀ ਡੈਥ ਹੋਈ ਤਾਂ ਉਸ ਤੋਂ ਬਾਅਦ ਮੈਂ ਤੁਹਾਨੂੰ ਕੀ ਦੱਸਾਂ ਵੀ ਲੋਕਾਂ ਦੀਆਂ ਨਜ਼ਰਾਂ ਬਦਲ ਗਈਆਂ। ਤੇ ਇਸ ਕਰਕੇ ਨਾ ਵੀ ਚਾਹੇ ਉਹ ਔਰਤ ਨਾ ਚਾਹੇ ਵੱਡੀ ਉਮਰ ਦੇ ਵਿੱਚ ਵਿਧਵਾ ਹੋ ਜਾਵੇ, ਚਾਹੇ ਛੋਟੀ ਉਮਰ ਦੇ ਵਿੱਚ ਵਿਧਵਾ ਹੋ ਜਾਵੇ, ਤੇ ਸਮਾਜ ਵਾਸਤੇ ਨਾ ਉਹ ਇੱਕ ਮਤਲਬ ਇੱਕ ਚੀਜ਼ ਬਣ ਜਾਂਦੀ ਹੈ ਵੀ ਇਹਦਾ ਜਿਹੜਾ ਸਿਰ ਦਾ ਸਾਈਂ ਨਹੀਂ ਹੈਗਾ, ਵੀ ਹੁਣ ਇਹਦੇ ਸਿਰ ਤੋਂ ਪੱਲਾ ਉੱਠ ਚੁੱਕਿਆ। ਉਹ ਜਿੰਨੀ ਮਰਜ਼ੀ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰੇ, ਪਰ ਸਾਡਾ ਜ਼ਮਾਨਾ ਨਾ ਜਿਹੜਾ ਹੈਗਾ ਉਸਨੂੰ ਮਤਲਬ ਬੁਰੀਆਂ ਨਜ਼ਰਾਂ ਨਾਲ ਹੀ ਦੇਖਦਾ ਤੇ ਇੱਦਾਂ ਹੀ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਵੀ ਕਾਰਗਿਲ ਦੇ ਵਿੱਚ ਸਾਡੇ ਆਫਿਸ ਦੇ ਵਿੱਚ ਇੱਕ ਮੈਡਮ ਆਈ, PCS officer ਸੀਗੀ ਉਹ।
ਜੀ।
ਤੇ ਮੈਨੂੰ ਪਤਾ ਲੱਗਿਆ ਵੀ ਉਹਦੇ ਪਤੀ ਕਰਨਲ ਸੀਗੇ, ਸ਼ਹੀਦ ਹੋ ਗਏ ਸੀ ਉੱਥੇ। ਤੇ ਹੁਣ ਚਲੋ ਵੀ ਹੁਣ ਘਰ ਦੇ, ਉਹ ਕਹਿੰਦੀ ਮੇਰੀ 2 ਸਾਲ ਦੀ ਬੇਟੀ ਸੀਗੀ ਤੇ ਮੇਰੇ ਘਰ ਦੇ ਪੜ੍ਹੇ ਲਿਖੇ ਸੀਗੇ ਐਨ, ਤੇ ਉਹਨਾਂ ਨੇ ਵੀ ਮੇਰੀ ਦੇਵਰ ਦੇ ਨਾਲ ਮੇਰੀ ਸ਼ਾਦੀ ਕਰ ਦਿੱਤੀ। ਤੇ ਕਹਿੰਦੀ ਚਾਹੇ ਮੈਂ ਨਹੀਂ ਸੀ ਕਰਵਾਉਣਾ ਚਾਹੁੰਦੀ, ਮੈਨੂੰ ਕਹਿੰਦੀ PCS job ਵੀ ਲੱਗ ਗਈ ਸੀ, ਮੈਂ ਐਡੀ ਵੱਡੀ ਆਫੀਸਰ ਦੀ ਪੋਸਟ ਤੇ ਵੀ ਆ ਗਈ। ਪਹਿਲਾਂ ਤਾਂ ਦਫ਼ਤਰ ਵਾਲਿਆਂ ਨੇ ਕਹਿੰਦੀ ਮੈਨੂੰ ਜੀਣਾ ਦੁਰੰਭਰ ਕਰ ਦਿੱਤਾ ਵੀ ਇਹਨੇ ਸਾਡੀ ਪੋਸਟ ਖੋਹ ਲਿੱਤੀ। ਕਹਿੰਦੀ ਉਹਨਾਂ ਨੂੰ ਇਹ ਨਹੀਂ ਸੋਚਦੇ ਸੀਗੇ ਵੀ ਜਿਹੜਾ ਮੇਰਾ ਹਸਬੈਂਡ ਆ, ਉਹ ਦੇਸ਼ ਲਈ ਸ਼ਹੀਦ ਹੋਇਆ। ਮੇਰਾ ਹਸਬੈਂਡ ਵੀ ਇੱਕ ਕਾਰਗਿਲ ਦੀ ਲੜਾਈ ਦੇ ਵਿੱਚ ਸ਼ਹੀਦ ਹੋ ਚੁੱਕੇ ਆ, ਤੇ ਜੇ ਉਹਦੀ ਥਾਂ ਮੈਨੂੰ ਜੌਬ ਲੱਗ ਗਈ ਤਾਂ ਇਹਨਾਂ ਨੂੰ ਮੇਰੇ ਨਾਲ ਹਮਦਰਦੀ ਤਾਂ ਕੀ ਕਰਨੀ ਸੀ, ਤੇ ਸਗੋਂ ਇਹ ਮਤਲਬ ਇਹਨਾਂ ਨੇ ਭੁੱਖੀਆਂ ਨਜ਼ਰਾਂ ਨਾਲ ਮੈਨੂੰ ਦੇਖਣਾ ਸ਼ੁਰੂ ਕਰ ਦਿੱਤਾ। ਤੇ ਦੂਜੀ ਗੱਲ ਇਹ ਤੇ ਕਹਿੰਦੇ ਵੀ ਮੈਂ ਨਹੀਂ ਸੀ ਮੈਰਿਜ ਕਰਾਉਣਾ ਚਾਹੁੰਦੀ, ਪਰ ਜਿਹੜਾ ਸਾਡਾ ਸਮਾਜ ਹੈਗਾ ਨਾ, ਉਹ ਮਤਲਬ ਵੀ ਔਰਤ ਨੂੰ ਨਾ ਹਮੇਸ਼ਾ ਹੀ ਦਬਾ ਕੇ ਰੱਖਣਾ ਚਾਹੁੰਦਾ। ਤੇ ਕਹਿੰਦੇ ਵੀ ਜਿਸ ਤਰ੍ਹਾਂ ਮੇਰੇ ਪੇਰੈਂਟਸ ਸੀਗੇ, ਮੇਰੇ ਆਪਣੇ ਪੇਰੈਂਟਸ ਤੇ ਮੇਰੇ ਆਪਣੇ ਮਤਲਬ ਸੱਸ ਸਹੁਰੇ, ਕਹਿੰਦੇ ਇਕੱਠੇ ਹੋ ਗਏ, ਉਹਨਾਂ ਨੇ ਆਪਣੀਆਂ ਮੀਟਿੰਗਾਂ ਕੀਤੀਆਂ ਤੇ ਉਹਨਾਂ ਨੇ ਬਸ ਮੈਨੂੰ ਇੱਕ ਹੁਕਮ ਸੁਣਾ ਦਿੱਤਾ ਵੀ ਇਸ ਘਰ ਦੇ ਵਿੱਚ ਉਹਦਾ ਛੋਟਾ ਭਰਾ ਹੈਗਾ, ਵੀ ਉਹਦੇ ਤੈਨੂੰ ਬਿਠਾ ਦੇਣਾ, ਵੀ ਉਹਦੇ ਨਾਲ ਤੇਰਾ ਵਿਆਹ ਕਰ ਦੇਣਾ। ਕਹਿੰਦੀ ਜਦ ਕਿ ਉਹ ਮੇਰੇ ਬਰਾਬਰ ਪੜ੍ਹਿਆ ਲਿਖਿਆ ਵੀ ਨਹੀਂ ਸੀਗਾ ਤੇ ਉਹਦੀ ਮੇਰੀ ਸੋਚ ਬਿਲਕੁਲ ਮਿਲਦੀ ਵੀ ਨਹੀਂ ਸੀਗੀ ਤੇ ਨਾ ਸਾਡੇ ਵਿਚਾਰ ਸਾਂਝੇ ਸੀਗੇ। ਤੇ ਕਹਿੰਦੀ ਕਿੱਥੇ ਮੇਰਾ ਆਰਮੀ ਦਾ ਆਫੀਸਰ, ਕਰਨਲ ਆਫੀਸਰ, ਔਰ ਮੇਰੀ ਉਹਦੇ ਨਾਲ ਲਵ ਮੈਰਿਜ ਹੋਈ ਸੀ ਤੇ ਉਹਦੇ ਮੇਰੇ ਵਿਚਾਰ ਸਾਡੇ ਇੰਨੇ ਸਾਂਝੇ ਸੀਗੇ। ਤੇ ਪਰ ਕਹਿੰਦੀ ਮੈਂ ਕੀ ਕਰਦੀ? ਕਹਿੰਦੀ ਜਿਸ ਟਾਈਮ ਕਹਿੰਦੀ ਮੇਰੇ ਘਰ ਦੇ ਵੀ ਤੇ ਉਹਦੇ ਘਰ ਦੇ ਵੀ, ਕਹਿੰਦੀ ਇੱਕਦਮ ਉਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ। ਤੇ ਕਹਿੰਦੀ ਵੀ ਹੁਣ ਵੀ ਮੈਨੂੰ ਉਹ ਲੱਗਦਾ ਥੋੜ੍ਹੀ ਹੈ ਵੀ ਮੇਰਾ ਹਸਬੈਂਡ ਹੈ। ਤੇ ਇੱਕ ਸਿਰਫ ਮੈਂ ਆਪਣੀ ਜ਼ਿੰਦਗੀ ਦਾ ਟਾਈਮ ਪਾਸ ਕਰ ਰਹੀ ਹਾਂ, ਬਸ ਐਂ ਵੀ ਹਾਂਜੀ ਵੀ ਇਹਦਾ ਕੋਈ ਹੈ ਇਹਦੇ ਨਾਲ ਖੜ੍ਹਾ। ਸਿਰਫ ਪੇਰੈਂਟਸ ਨੂੰ ਇੰਨੀ ਤਸੱਲੀ ਹੈ ਤੇ ਸੱਸ ਸਹੁਰੇ ਨੂੰ ਇੰਨੀ ਤਸੱਲੀ ਹੈ, ਲੇਕਿਨ ਮੈਨੂੰ ਤਾਂ ਇਸ ਚੀਜ਼ ਬਾਰੇ ਵੀ ਕੋਈ ਵੀ ਮੇਰੇ ਮਨ ਦੀ ਤਸੱਲੀ ਨਹੀਂ ਹੈਗੀ।
ਜੀ। ਹਾਂਜੀ। ਮੈਡਮ, ਇੱਦਾਂ ਕਿਉਂ ਹੈ ਕਿ ਪੜ੍ਹੀਆਂ ਲਿਖੀਆਂ ਔਰਤਾਂ ਵੀ ਆਪਣੇ ਲਈ ਆਵਾਜ਼ ਨਹੀਂ ਚੱਕ ਰਹੀਆਂ? ਕਿ ਜਿਵੇਂ ਤੁਸੀਂ ਹੁਣ ਦੋ ਤਿੰਨ ਕੇਸ ਦੱਸੇ ਨੇ ਕਿ ਇੱਕ ਪੜ੍ਹੀ ਲਿਖੀ ਔਰਤ ਵੀ ਜਿਹੜੀ ਉਹ ਦਬ ਜਾਂਦੀ ਹੈ, ਉਹ ਆਪਣੇ ਫੈਸਲੇ ਖੁਦ ਨਹੀਂ ਲੈ ਪਾ ਰਹੀ।
ਮੈਡਮ ਜੀ, ਇਹ ਗੱਲ ਪਤਾ ਕੀ ਹੈ? ਇਹ ਗੱਲ ਇਸ ਤਰ੍ਹਾਂ ਹੈ ਵੀ ਔਰਤ ਦੀ ਦੁਸ਼ਮਣ ਔਰਤ ਹੀ ਹੁੰਦੀ ਹੈ। ਅਜੇ ਮੈਂ ਕਹਿੰਦੀ ਹਾਂ ਵੀ ਜਿਸ ਟਾਈਮ ਜਿੱਦਾਂ ਹੁਣ ਪਿੰਡਾਂ ਦੀਆਂ ਜਿਹੜੀਆਂ ਵਿਡੋਜ਼ ਲੇਡੀਜ਼ ਹੈਗੀਆਂ, ਤੇ ਮੈਂ ਉਹਨਾਂ ਬਾਰੇ ਵੀ, ਉਹਨਾਂ ਨਾਲ ਵੀ ਮੈਂ ਬੈਠੀ ਹੋਈ ਹਾਂ, ਗੱਲਾਂ ਬਾਤਾਂ ਕੀਤੀਆਂ ਹੋਈਆਂ। ਤੇ ਇੱਕ ਦੇਖੋ ਸਾਡੇ ਨਾ ਨਾਲ ਹੀ ਸੀਗੀ, ਰਿਸ਼ਤੇ 'ਚ ਭਾਬੀ ਲੱਗਦੀ ਸੀ ਪਿੰਡ ਵਿੱਚ, ਤੇ ਜਿਸ ਟਾਈਮ ਤਾਂ ਉਹਦੇ ਹਸਬੈਂਡ ਜਿਉਂਦੇ ਸੀਗੇ, ਠੀਕ ਹੈ ਨਾ, ਤੇ ਉਸ ਟਾਈਮ ਤਾਂ ਉਹਨੂੰ ਕੋਈ ਡਰ ਨਹੀਂ ਸੀ, ਚਾਹੇ ਉਹਦੇ ਘਰ ਉਹਦੀ ਦਰਾਣੀ ਆਵੇ, ਜਠਾਣੀ ਆਵੇ, ਆਂਢਣਾ ਗੁਆਂਢਣਾ ਆਉਣ, ਤੇ ਕੋਈ ਉਸਨੂੰ ਕੁਛ ਨਹੀਂ ਸੀ ਕਹਿੰਦਾ। ਤੇ ਜਦੋਂ ਉਹਦੇ ਹਸਬੈਂਡ ਮਤਲਬ ਉਹਨਾਂ ਦੀ ਆਪਣੇ ਮਿਲਟਰੀ ਦੇ ਵਿੱਚ ਹੀ ਡੈਥ ਹੋ ਗਈ ਉਹਨਾਂ ਦੀ। ਤੇ ਉਸ ਤੋਂ ਬਾਅਦ ਨਾ ਮਤਲਬ ਉਹ ਕਹਿੰਦੇ ਵੀ ਜਿਹੜੇ ਬੰਦੇ ਜਿਹੜੇ ਮੇਰੇ ਦਿਓਰ ਜੇਠ ਲੱਗਦੇ ਸੀਗੇ ਨਾ, ਕਹਿੰਦੀ ਜੇ ਉਹਨਾਂ ਨੇ ਤਾਂ ਮੈਨੂੰ ਖੰਗੂਰੇ ਮਾਰਨੇ ਵੀ ਨਹੀਂ ਸੀ ਸ਼ੁਰੂ ਕੀਤੇ, ਜਦ ਕਿ ਮੇਰੀਆਂ ਦਰਾਣੀਆਂ ਜਠਾਣੀਆਂ ਨੂੰ ਖਤਰਾ ਹੋ ਗਿਆ ਸੀਗਾ ਵੀ ਕਿਤੇ ਹੁਣ ਕਿਤੇ ਸਾਡੇ ਘਰ ਵਾਲੇ ਕੰਨੀ ਇਹ ਕਿਤੇ ਟਰਾਈ ਨਾ ਮਾਰ ਲਵੇ ਵੀ। ਜਾਂ ਇੱਥੋਂ ਤੱਕ ਕਹਿੰਦੀ ਜਿਹੜਾ ਦੋਧੀ ਸੀਗਾ ਨਾ ਦੁੱਧ ਪਾਉਣ ਵਾਲਾ, ਕਹਿੰਦੀ ਉਹ ਨੀਵੀਂ ਅੱਖ ਕਰਕੇ ਗੱਲ ਕਰਦਾ ਸੀਗਾ। ਤੇ ਕਹਿੰਦੀ ਉਹ ਜਿਸ ਟਾਈਮ ਆਇਆ ਨਾ, ਤੇ ਕਹਿੰਦੀ ਉਹ ਦੁੱਧ ਕਿੱਥੇ, ਕਹਿੰਦੀ ਭੋਰਾ ਵੀ ਦੁੱਧ ਨਹੀਂ ਸੀ ਫਾਲਤੂ ਪਾਉਂਦਾ, ਕਹਿੰਦੀ ਪਤੀਲਾ ਭਰ ਦਿਆ ਕਰੇ ਦੁੱਧ ਦਾ ਹੈ। ਤੇ ਕਹਿੰਦੀ ਮੈਂ 2 ਦਿਨ ਦੇਖਿਆ, 4 ਦਿਨ ਦੇਖਿਆ, ਕਹਿੰਦੀ ਮੈਂ ਕਿਹਾ ਵੀਰੇ ਵੀ ਅੱਜ ਕੱਲ੍ਹ ਵੀ ਸਾਨੂੰ ਤਾਂ ਕਿੱਲੋ ਹੀ ਦੁੱਧ ਚਾਹੀਦਾ, ਤੁਸੀਂ ਇੰਨਾ ਪਾ ਜਾਂਦੇ ਆ। ਤੇ ਉਹ ਕਹਿੰਦਾ ਭਰਜਾਈ ਵੀ, ਕਹਿੰਦਾ ਵੀ ਜਿਹੜੇ ਨਾ ਜਦ ਫੁੱਲ ਸੁੱਕ ਜਾਂਦੇ ਆ ਨਾ, ਉਹ ਟਹਿਣੀਆਂ ਤੋਂ ਵੀ ਟੁੱਟ ਜਾਂਦੇ ਆ, ਵੀ ਇਸ ਕਰਕੇ ਨਾ ਕਹਿੰਦਾ ਬੇਸ਼ੱਕ ਕਹਿੰਦਾ ਹੁਣ ਤੂੰ ਵਿਡੋ ਹੋ ਗਈ, ਤੇ ਕਹਿੰਦਾ ਤੂੰ ਆਪਣੇ ਆਪ ਨੂੰ ਤਾਂ ਸੈੱਟ ਰੱਖੇਂਗੀ ਨਾ, ਜੇ ਗੁਲਾਬ ਦਾ ਫੁੱਲ ਬਣ ਕੇ ਰਹੇਂਗੀ ਨਾ ਤਾਂ ਹੀ ਕਹਿੰਦਾ ਵੀ ਲੋਕ ਤੈਨੂੰ ਉਹ ਕਰਨਗੇ ਹੈਂ। ਤੇ ਕਹਿੰਦਾ ਇਸ ਕਰਕੇ ਮੈਂ ਤੈਨੂੰ ਫਰੀ ਦਾ ਦੁੱਧ ਪਾ ਕੇ ਜਾਂਦਾ ਵੀ ਤੂੰ ਪੀ ਤੇ ਤਕੜੀ ਹੋ। ਤੇ ਕਹਿੰਦੀ ਵੀ ਮੇਰੇ ਹੱਥ ਚੋਂ ਨਾ ਪਤੀਲਾ ਛੁੱਟਦਾ ਛੁੱਟਦਾ ਬਚਿਆ। ਵੀ ਦੋਸਤੋ, ਇੱਕ ਦੋਧੀ ਵੀ ਮੇਰੇ ਬਾਰੇ ਇਦਾਂ ਸੋਚਣ ਲੱਗ ਗਿਆ।
ਸੋਚਣ ਲੱਗ ਗਿਆ, ਬਿਲਕੁਲ।
ਤੇ ਤੁਸੀਂ ਦੇਖੋ ਦਫ਼ਤਰਾਂ ਦੇ ਵਿੱਚ ਵੀ ਜਦ ਪਤਾ ਲੱਗ ਜਾਂਦਾ ਨਾ ਲੇਡੀਜ਼ ਨੂੰ ਇਹ ਵਿਡੋ ਆ, ਤੇ ਜਿਸ ਤਰ੍ਹਾਂ ਉਹ ਵੀ ਨਾ ਮਤਲਬ ਸੌ ਸੌ ਗੱਲਾਂ ਕਰਦੀਆਂ, ਤੂੰ ਕਿੰਨੇ ਵਜੇ ਗਈ, ਤੂੰ ਕਿੰਨੇ ਵਜੇ ਆਈ, ਤੇ ਉਹ ਵੀ ਉਹਨਾਂ ਦੀਆਂ ਨਾ ਪੂਰੀ ਮਤਲਬ ਪੁਲਸੀਆਂ ਵਾਂਗੂ ਨਾ ਸ਼ਨਾਖਤ ਕਰਦੀਆਂ। ਕਹਿੰਦੀਆਂ ਨੇ ਵੀ ਜਿਹੜਾ ਸਮਾਜ ਹੈਗਾ ਨਾ, ਇਹ ਸਮਾਜ ਹੀ ਇੰਨਾ ਗੰਧਲਾ ਹੈਗਾ। ਤੇ ਅੱਜ ਕੱਲ੍ਹ ਦੀਆਂ, ਪਰ ਜਿਹੜੀਆਂ ਅੱਜ ਕੱਲ੍ਹ ਦੀਆਂ ਲੇਡੀਜ਼ ਹੈਗੀਆਂ, ਉਹ ਫਿਰ ਵੀ ਆਪਣੇ ਆਪ ਨੂੰ ਨਾ ਵਿਡੋਜ਼ ਹੈਗੀਆਂ, ਉਹ ਬੋਲਡ ਬਣ ਗਈਆਂ। ਉਹ ਕਈ ਤਾਂ ਕਹਿੰਦੇ ਵੀ ਅਸੀਂ ਵਿਆਹ ਕਰਾਣੇ ਨਹੀਂ, ਚਾਹੇ ਉਹਨਾਂ ਦੇ ਪੇਰੈਂਟਸ ਜਿੰਨੇ ਮਰਜ਼ੀ ਉਹਨਾਂ ਨੂੰ ਮਤਲਬ ਮਜਬੂਰ ਕਰਨ ਵੀ ਤੁਸੀਂ ਵਿਆਹ ਕਰਾਓ, ਤੇ ਲੇਕਿਨ ਉਹ ਨਹੀਂ ਕਰਵਾਉਂਦੀਆਂ। ਤੇ ਚਾਹੇ ਭਾਵੇਂ ਉਹ ਫੌਜਣ ਹੈਗੀਆਂ, ਤੇ ਇੰਨਾ ਕੁ ਫਰਕ ਉਹ ਮਤਲਬ ਦਿਖਦਾ ਹੈਗਾ ਵੀ ਮਹਿਸੂਸ ਹੋ ਰਿਹਾ ਵੀ ਜਿੰਨੇ ਵੀ।
ਮੈਡਮ, ਇਹ ਤਾਂ ਤੁਸੀਂ ਪੜ੍ਹੀਆਂ ਲਿਖੀਆਂ ਔਰਤਾਂ ਦੀ ਗੱਲ ਕੀਤੀ ਜੋ ਕਿ ਆਪਣੇ ਪੈਰਾਂ ਤੇ ਵੀ ਖੜੀਆਂ ਨੇ।
ਹਾਂਜੀ ਹਾਂਜੀ, ਤਾਂ ਵੀ
ਹੁਣ ਮੈਂ ਗੱਲ ਕਰਾਂਗੀ ਉਹਨਾਂ ਔਰਤਾਂ ਦੀ ਜੋ ਆਪਣੇ ਪੈਰਾਂ ਤੇ ਵੀ ਨਹੀਂ ਖੜੀਆਂ, ਜੋ ਪੜ੍ਹੀਆਂ ਲਿਖੀਆਂ ਵੀ ਨਹੀਂ, ਕਿਉਂਕਿ ਤੁਸੀਂ ਸਮਾਜ ਵਿੱਚ ਵਿਚਰਦੇ ਹੋ, ਅਜਿਹੀਆਂ ਵਿਧਵਾ ਔਰਤਾਂ ਦੇ ਸੰਪਰਕ ਵਿੱਚ ਵੀ ਤੁਸੀਂ ਆਏ ਹੋਵੋਗੇ।
ਹਾਂਜੀ।
ਉਹਨਾਂ ਦੀ ਫਿਰ ਕੀ ਸਥਿਤੀ ਹੈ?
ਮੈਡਮ, ਬਸ ਜਿਸ ਤਰ੍ਹਾਂ ਹੁਣ ਜਿਨ੍ਹਾਂ ਦੇ ਤਾਂ ਹਸਬੈਂਡ ਮਤਲਬ ਸਰਕਾਰੀ ਨੌਕਰੀਆਂ ਕਰਦੇ ਆ, ਹਨਾ, ਵੀ ਕਈਆਂ ਦੇ ਬੱਚੇ ਬਰਾਬਰ ਦੇ ਹੁੰਦੇ ਆ, ਕਈ ਕਹਿ ਦਿੰਦੇ ਆ ਵੀ ਮੈਂ ਤਾਂ ਨਹੀਂ ਵੀ ਹਸਬੈਂਡ ਦੀ ਥਾਂ ਜੌਬ ਲੈਣੀ, ਮੇਰੇ ਬੱਚੇ ਨੂੰ ਦੇ ਦਿਓ। ਪਰ ਜਦੋਂ ਉਹ ਮੁੰਡੇ ਵਿਆਹੇ ਜਾਂਦੇ ਆ, ਹਨਾ, ਤੇ ਫਿਰ ਰਾਜ ਬਦਲ ਜਾਂਦਾ ਉਹਨਾਂ ਦਾ, ਹਨਾ। ਤੇ ਉਹ ਵਿਚਾਰੀਆਂ ਸੋਚਦੀਆਂ ਵੀ ਮੈਂ ਤਾਂ ਸਾਰੀ ਉਮਰ ਵੀ ਵਿਆਹ ਵੀ ਨਹੀਂ ਕਰਵਾਇਆ, ਵੀ ਆਪਣੇ ਬੱਚੇ ਪਾਲਣ ਪਿੱਛੇ ਮੈਂ ਤਾਂ ਇਹਨਾਂ ਦੇ ਪਿੱਛੇ ਕੁਰਬਾਨੀ ਕਰਦੀ ਰਹੀ। ਤੇ ਪਰ ਜਦ ਬਗਾਨੀਆਂ ਧੀਆਂ ਆ ਜਾਂਦੀਆਂ, ਜੇ ਤਾਂ ਵਧੀਆ ਆ ਜਾਣ, ਚੰਗੀਆਂ ਆ ਜਾਣ, ਫਿਰ ਤਾਂ ਉਹਨਾਂ ਦੀ ਜ਼ਿੰਦਗੀ ਸੁਧਰ ਜਾਂਦੀ ਆ। ਔਰ ਜੇਕਰ ਇਦਾਂ ਦੀਆਂ ਆ ਜਾਣ ਉਹਨਾਂ ਦੀਆਂ ਨੂੰਹਾਂ ਵੀ ਜਿਹੜੀਆਂ ਆਪਣੀ ਸੱਸ ਨੂੰ ਹੀ ਦੁਸ਼ਮਣ ਸਮਝਦੀਆਂ, ਤੇ ਫਿਰ ਤਾਂ ਉਹਨਾਂ ਦਾ ਬੁਰਾ ਹਾਲ ਹੀ ਹੈ।
ਜੀ।
ਹਾਂਜੀ।
ਤੇ ਮੈਮ, ਕਿਵੇਂ ਬਦਲਿਆ ਜਾ ਸਕਦਾ ਹੈ ਸਾਰਾ ਸਿਸਟਮ ਜਿਹੜਾ ਹੈ? ਕਿਉਂਕਿ ਦੇਖੋ, ਔਰਤ ਹੀ ਔਰਤ ਦੀ ਦੁਸ਼ਮਣ ਬਣ ਜਾਂਦੀ ਹੈ।
ਹਾਂਜੀ।
ਜਦੋਂ ਗੱਲਾਂ ਆਪਾਂ ਸੁਣਾਉਂਦੇ ਹਾਂ, ਇੱਥੇ ਮੈਨੂੰ ਯਾਦ ਆ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਅਸੀਂ ਇੰਟਰਵਿਊ ਲਈ ਸੀ, ਪ੍ਰੋਫੈਸਰ ਨੇ ਉਹ, ਤੇ ਉਹਨਾਂ ਦੇ ਜਦੋਂ ਹਮਸਫਰ ਦੀ ਮੌਤ ਹੋ ਜਾਂਦੀ ਹੈ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਘਰ ਦੇ ਵਿੱਚ ਕੋਈ ਵੀ ਸਮਾਗਮ ਹੁੰਦਾ ਸੀ ਖੁਸ਼ੀ ਦਾ, ਤਾਂ ਰੀਤੀ ਰਿਵਾਜ਼ਾਂ ਦੇ ਵਿੱਚ ਉਹਨਾਂ ਨੂੰ ਉਠਾ ਦਿੱਤਾ ਜਾਂਦਾ ਸੀ। ਹੁਣ ਬੰਦਾ ਪੜ੍ਹ ਲਿਖ ਗਿਆ, ਪ੍ਰੋਫੈਸਰ ਬਣ ਗਿਆ, ਆਪਣੇ ਪੈਰਾਂ ਤੇ ਨਿਰਭਰ ਹੈ, ਕਿਸੇ ਤੋਂ ਕੁਝ ਮੰਗ ਨਹੀਂ ਰਿਹਾ। ਪਰ ਇੱਕ ਇਨਸਾਨ ਨੂੰ ਇਦਾਂ ਘਰ ਦੇ ਵਿੱਚ ਹੀ ਖੁਸ਼ੀ ਦੇ ਮੌਕੇ ਦੇ ਉੱਤੇ ਕਹਿਣਾ ਵੀ ਤੂੰ ਵਿਧਵਾ, ਇਸ ਕਰਕੇ ਚਲੀ ਜਾ, ਮਾਨਸਿਕਤਾ ਦੇ ਉੱਤੇ ਕਿੰਨਾ ਪ੍ਰਭਾਵ ਪੈ ਰਿਹਾ ਹੈ ਔਰਤ ਦੀ ਮਾਨਸਿਕਤਾ ਉੱਤੇ?
ਬਿਲਕੁਲ ਮੈਡਮ, ਇਹ ਤੁਹਾਡੀ ਗੱਲ ਸੱਚੀ ਹੈ। ਇਹ ਨਾ ਖੁਦ ਮੇਰੇ ਨਾਲ ਵੀ ਹੋਇਆ।
ਜੀ।
ਤੇ ਮੈਂ ਹੁਣ ਕਿਸੇ ਦਾ ਆਪਣੇ ਉਹ ਰਿਸ਼ਤੇਦਾਰੀ ਦੇ ਵਿੱਚ ਕਿਸੇ ਦੇ ਵਿਆਹ ਦੀ ਤਿਆਰੀ ਹੋ ਰਹੀ ਸੀਗੀ ਤੇ ਉਸ ਟਾਈਮ ਹਸਬੈਂਡ ਦੀ ਡੈਥ ਹੋਈ ਹੋ ਸੀਗੀ, ਤੇ ਉਹ ਮੈਂ ਨਾ ਇੱਕਦਮ, ਮਤਲਬ ਦੂਰ ਦੀ ਰਿਸ਼ਤੇਦਾਰੀ ਸੀਗੀ, ਤੇ ਇੱਕਦਮ ਜਦ ਮੈਂ ਨਾ ਅੰਦਰ ਚਲੀ ਗਈ ਉਹਨਾਂ ਦੇ, ਤੇ ਉਹ ਜਿਹੜੇ ਮਤਲਬ ਆਪਣੇ ਸੋਨੇ ਦੇ ਸੈੱਟ ਵਗੈਰਾ, ਸੂਟ ਵਗੈਰਾ ਖਰੀਦ ਕੇ ਲਿਆਏ ਸੀਗੇ, ਇੱਕਦਮ ਨਾ ਉੱਤੇ ਕੱਪੜਾ ਜਿਹਾ ਪਾ ਦਿੱਤਾ ਉਹਨਾਂ ਨੇ। ਤੇ ਜਦ ਮੈਨੂੰ ਮਹਿਸੂਸ, ਇੱਕਦਮ ਮੇਰੇ ਅੰਦਰ ਨਾ ਜਿੱਦਾਂ ਬਿਜਲੀ ਜਿਹੀ ਲਿਸ਼ਕੀ ਇਸ ਗੱਲ ਬਾਰੇ। ਮੈਂ ਕਿਹਾ, ਹੋ, ਮੈਂ ਤਾਂ ਪਤਾ ਹੀ ਨਹੀਂ ਕਿ ਮੈਂ ਤਾਂ ਇੱਕ ਵਿਡੋ ਲੇਡੀ ਹਾਂ, ਵੀ ਸ਼ਾਇਦ ਮੈਨੂੰ ਦੇਖ ਕੇ ਇਹਨਾਂ ਨੇ ਕਰ ਦਿੱਤਾ। ਤੇ ਪਰ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਇੱਕਦਮ ਉਹਨਾਂ ਨੇ ਕਿਹਾ ਵੀ ਸਿਆਣੇ ਸੱਚ ਹੀ ਕਹਿੰਦੇ ਨੇ ਵੀ ਕਿਸੇ ਵਿਧਵਾ ਔਰਤ ਦਾ ਨਾ ਇਹ ਸ਼ਗਨ ਵਾਲੀ ਥਾਂ ਤੇ ਪਰਛਾਵਾਂ ਨਹੀਂ ਪੈਣਾ ਚਾਹੀਦਾ, ਸ਼ਗਨਾਂ ਦੇ ਸਮਾਨ ਤੇ। ਤੇ ਫਿਰ ਤੁਸੀਂ ਦੱਸੋ, ਜਦ ਮੈਂ ਇੰਨੀ ਪੜ੍ਹੀ ਲਿਖੀ ਹਾਂ ਤੇ ਇੰਨੀ ਜ਼ਿੰਦਗੀ ਗੁਜ਼ਾਰਤੀ, 67 ਸਾਲ ਦੀ ਹੋ ਗਈ, ਤਾਂ ਮੇਰੇ ਨਾਲ ਇਸ ਤਰ੍ਹਾਂ ਹੋ ਰਿਹਾ, ਤੇ ਇਹ ਸਮਾਜ ਦੇ ਵਿੱਚ ਇਹ ਸੁਧਾਰ ਲਿਆਉਣਾ ਨਾ, ਜਿਹੜੇ ਪੁਰਾਣੇ ਰੀਤੀ ਰਿਵਾਜ ਆ ਨਾ, ਇਹ ਸਾਡੇ ਅੰਦਰ ਨਾ, ਮਤਲਬ ਜਿੱਦਾਂ ਕਹਿੰਦੇ ਹੁੰਦੇ ਸੀਗੇ ਨਾ, ਇਹ ਕਿਹੜੀ ਮਲੇਰੀਏ ਦੇ ਕੀਟਾਣੂਆਂ ਵਾਂਗੂ ਨਾ, ਇਹ ਸਾਡੇ ਨਾ ਅੰਦਰ ਘਰ ਕਰ ਜਾਂਦੇ ਆ। ਤੇ ਇਹਨਾਂ ਦਾ ਨਾ ਪਤਾ ਨਹੀਂ ਲੱਗਦਾ ਵੀ ਕਦੋਂ ਇਹ ਉੱਠ ਜਾਣ। ਇਹ ਸਮਾਜ ਦੇ ਵਿੱਚ ਇੰਨਾ ਉਹ ਹੋ ਹੀ ਨਹੀਂ ਸਕਦਾ।
ਜੀ।
ਹਾਂਜੀ, ਸੁਧਾਰ। ਹਾਂਜੀ।
ਇਹ ਜਿਹੜਾ ਸਮਾਜਿਕ ਤਾਣਾ ਬਾਣਾ ਇੰਨਾ ਉਲਝ ਗਿਆ ਹੈ ਕਿ ਇੱਕ ਔਰਤ ਜਿਹੜੀ ਆ ਉਹ ਮਰਦ ਤੋਂ ਡਰਨ ਲੱਗ ਗਈ ਹੈ, ਮਰਦ ਔਰਤ ਤੋਂ ਡਰਨ ਲੱਗ ਗਿਆ ਹੈ।
ਬਿਲਕੁਲ, ਹਾਂਜੀ।
ਵੀ ਇਹ ਜਿਹੜੀ ਸਾਡੇ ਰਿਸ਼ਤਿਆਂ ਦੇ ਵਿੱਚ ਇੱਕ ਸੀ ਪਹਿਲਾਂ ਇੱਜ਼ਤ ਮਾਨ, ਉਹ ਇੰਨਾ ਘਟਦਾ ਕਿਉਂ ਜਾ ਰਿਹਾ ਹੈ? ਸਮਾਜ ਇੰਨਾ ਨਿਘਾਰ ਵੱਲ ਜਾ ਕਿਉਂ ਰਿਹਾ ਹੈ?
ਬਸ ਇੱਕ ਮੈਡਮ ਤੁਹਾਨੂੰ ਦੱਸਾਂ, ਇੱਕ ਇਹ ਆਪਣਾ ਮੀਡੀਆ, ਜਿੰਨੇ ਵੀ ਸੀਰੀਅਲ ਆਉਂਦੇ ਆ ਨਾ, ਤੁਸੀਂ ਦੇਖ ਲਓ, ਇਹਨਾਂ ਦੇ ਵਿੱਚ ਨਾ ਕੋਈ ਵੀ ਕੋਈ ਸੀਰੀਅਲ ਇਦਾਂ ਦਾ ਨਹੀਂ ਹੈਗਾ ਵੀ ਜਿਹੜਾ ਤੁਹਾਨੂੰ ਨਾ ਕੋਈ ਫੌਜੀ ਦੀ ਲਾਈਫ ਤੇ ਦਿਖਾਣ ਜਾਂ ਕੋਈ ਧਾਰਮਿਕ ਸੀਰੀਅਲ ਆਉਂਦੇ ਆ, ਉਹਨਾਂ ਨੂੰ ਕੋਈ ਨਹੀਂ ਦੇਖਦਾ ਹੈਗਾ। ਜਿੰਨੇ ਵੀ ਤੁਸੀਂ ਸੀਰੀਅਲ ਦੇਖੋਗੇ ਨਾ, ਇਹ ਸਾਰੇ ਸੱਸ ਨੂੰਹ ਦੀਆਂ ਲੜਾਈਆਂ, ਘਰ ਦੇ ਵਿੱਚ ਦਿਓਰ ਜੇਠ ਆਪਸ 'ਚ ਇੱਕ ਦੂਜੇ ਨੂੰ ਖਿੱਚੋਤਾਣ, ਵੀ ਇਹ ਬੜਾ ਅਸਰ ਪੈ ਰਿਹਾ ਸਾਡੇ ਸਮਾਜ ਤੇ।
ਜੀ।
ਕਿਉਂਕਿ ਹੁਣ ਅਸੀਂ ਕਿੰਨੇ ਵਾਰੀ ਫ੍ਰੀ ਹੁੰਦੇ ਹਾਂ, ਅਸੀਂ ਜਿਹੜਾ ਵੀ ਸੀਰੀਅਲ ਲਗਾਵਾਂਗੇ ਨਾ, ਉਹਦੇ ਵਿੱਚ ਇਹੀ ਕੁਝ ਹੋਏਗਾ ਵੀ ਸੱਸ ਨੂੰਹ ਨੂੰ ਨਹੀਂ ਦੇਖ ਸਕਦੀ, ਨੂੰਹ ਸੱਸ ਨੂੰ ਨਹੀਂ ਦੇਖ ਸਕਦੀ, ਉਹ ਇੱਕ ਦੂਜੇ ਦੇ, ਜਿਸ ਤਰ੍ਹਾਂ ਦੇਵਰ ਜੇਠ ਹੋ ਗਏ ਘਰ ਦੇ ਵਿੱਚ, ਉਹ ਉਹਨੂੰ ਘੜੀਸਦੀ ਆ, ਉਹਨੂੰ ਉਹਦੇ ਕੰਨ ਭਰਦੀ ਆ। ਮਤਲਬ ਇਹ ਜ਼ਿਆਦਾ ਨਾ ਇਹ ਇਸ ਸਾਡੇ ਇਹਨਾਂ ਦਾ ਕਸੂਰ ਹੈ, ਜਿਹੜੇ ਸਾਡੇ ਇਹ ਫਿਲਮੀ ਡਾਇਰੈਕਟਰ ਜਾਂ ਜਿਹੜੇ ਆਪਣੇ ਇਹ ਤਿਆਰ ਕਰਦੇ ਹੈਗੇ ਆ ਸੀਰੀਅਲ ਵਗੈਰਾ, ਤੇ ਉਹਨਾਂ ਦੇ ਵਿੱਚ ਕੋਈ ਇਹ ਦੱਸਦੇ ਹੀ ਨਹੀਂ ਵੀ ਸਮਾਜ ਆਪਸ ਦੇ ਵਿੱਚ ਜੁੜ ਕੇ ਰਹੇ, ਰਿਸ਼ਤਿਆਂ ਦੀ ਤੰਦ ਬਣੀ ਰਹੇ, ਜੁੜੀ ਰਹੇ ਰਿਸ਼ਤਿਆਂ ਦੀ ਤੰਦ।
ਮੈਮ, ਅਸੀਂ ਤਾਂ ਗੱਲ ਕੀਤੀ ਵਿਧਵਾ ਔਰਤ ਦੀ, ਹੁਣ ਅਸੀਂ ਗੱਲ ਕਰਾਂਗੇ ਮਰਦਾਂ ਦੀ, ਜਿਨ੍ਹਾਂ ਮਰਦਾਂ ਦੇ ਹਮਸਫਰ ਜਿਹੜੇ ਆ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੰਦੇ ਨੇ, ਕੀ ਮਰਦਾਂ ਨੂੰ ਵੀ ਮੁਸ਼ਕਲਾਂ ਜਿਹੜੀਆਂ ਹੈ ਉਹ ਦਰਪੇਸ਼ ਆਉਂਦੀਆਂ ਨੇ?
ਹਾਂਜੀ, ਜਿੱਥੇ ਤੱਕ ਮੈਂ ਸੁਣਿਆ ਹੈ, ਜਿਹੜੇ ਮਰਦਾਂ ਨੂੰ, ਜਿਸ ਤਰ੍ਹਾਂ ਹੁਣ ਆਫਿਸ ਦੇ ਵਿੱਚ ਹੁੰਦੇ ਸੀਗੇ, ਆਪਸ 'ਚ ਬੈਠ ਕੇ ਇੱਕ ਪਰਿਵਾਰ ਦੀ ਤਰ੍ਹਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਸੀਗੇ, ਤੇ ਜਿਹੜੇ ਮਰਦ ਹੈਗੇ ਆ ਨਾ, ਉਹ ਵਿਚਾਰੇ ਕਹਿੰਦੇ ਵੀ ਜਿਸ ਟਾਈਮ ਸਾਡੀ ਹਮਸਫਰ ਦੀ ਡੈਥ ਹੋ ਜਾਂਦੀ ਹੈ, ਤੇ ਕਹਿੰਦੇ ਵੀ ਸਾਡੇ ਘਰ 'ਚ ਵੀ ਕੋਈ ਔਰਤ ਆ ਹੀ ਨਹੀਂ ਸਕਦੀ, ਵੀ ਜਿਹੜੀਆਂ ਲੇਡੀਜ਼ ਹੈਗੀਆਂ ਵੀ ਉਹ ਮਤਲਬ ਸਾਡੇ ਕੋਲ ਖੜਦੀਆਂ ਵੀ ਡਰਦੀਆਂ ਨੇ। ਤੇ ਇੱਥੋਂ ਤੱਕ ਵੀ ਕਹਿੰਦੇ ਆ, ਇਹ ਵੀ ਸੁਣਨ ਦੇ ਵਿੱਚ ਆਇਆ ਵੀ ਜਿਸ ਟਾਈਮ ਨਾ ਜਿਹੜੀ ਜੇ ਮਰਦ ਦੀ ਡੈਥ ਹੋ ਜਾਂਦੀ ਆ ਤੇ ਔਰਤ ਨਾ ਫੇਰ ਮਤਲਬ ਮੁਹੱਲੇ 'ਚ ਜਾ ਕੇ ਇੱਧਰ ਉੱਧਰ ਆਪਣੇ ਦਿਲ ਦਾ ਹਾਲ ਸੁਣਾਉਂਦੀ ਰਹਿੰਦੀ ਆ, ਰੋ ਰੋ ਕੇ ਆਪਣੇ ਸਾਰੇ ਅੰਦਰ ਦਾ ਜਿੰਨਾ ਵੀ ਗੁਬਾਰ ਹੁੰਦਾ ਕੱਢ ਦਿੰਦੀ ਆ। ਪਰ ਮਰਦ ਨੂੰ ਇਹ ਚੀਜ਼ ਬੜੀ ਮੁਸ਼ਕਲ ਪੇਸ਼ ਆਉਂਦੀ ਆ ਤੇ ਉਹ ਵਿਚਾਰਾ ਕਿੱਥੇ ਜਾਵੇ, ਹੈ ਨਾ? ਕਿਤੇ ਉਹ ਰੋ ਵੀ ਨਹੀਂ ਸਕਦਾ, ਉਹ ਆਪਣੇ ਅੰਦਰ ਦਾ ਗਮ ਵੀ ਨਹੀਂ ਕੱਢ ਸਕਦਾ। ਤੇ ਜਿਸ ਦਾ ਨਾ ਮਤਲਬ ਇਹੀ ਰਿਜ਼ਲਟ ਨਿਕਲਦਾ ਕਿ ਮਰਦ ਨਾ ਔਰਤ ਨਾਲੋਂ ਛੇਤੀ ਦੁਨੀਆ ਛੱਡ ਜਾਂਦੇ ਆ, ਕਿਉਂਕਿ ਉਹਨਾਂ ਦਾ ਕੋਈ ਸਾਥੀ ਨਹੀਂ ਹੁੰਦਾ। ਤੇ ਜਿਹੜੀ ਮਤਲਬ ਔਰਤ ਹੈਗੀ ਘਰ ਦੇ ਵਿੱਚ ਵੀ, ਜਿਸ ਤਰ੍ਹਾਂ ਹੁਣ ਨੂੰਹ ਹੋਏਗੀ ਤਾਂ ਜਿੰਨੇ ਵੀ ਇੱਥੇ ਪਾਰਕ ਦੇ ਵਿੱਚ ਤਾਸ਼ ਖੇਡ ਰਹੇ ਹੁੰਦੇ ਆ ਜੈਂਟਸ, ਉਹਨਾਂ ਨੂੰ ਪੁੱਛੋ ਨਾ, ਵਿਚਾਰੇ ਦੀਆਂ ਸਭ ਦੀਆਂ ਨਾ ਬੀਵੀਆਂ ਗੁਜ਼ਰ ਚੁੱਕੀਆਂ ਹੁੰਦੀਆਂ। ਅਗਲੇ ਕਹਿੰਦੇ ਵੀ ਨੂੰਹਾਂ ਤੰਗ ਕਰ ਲੈਂਦੀਆਂ, ਇਹ ਕਰਦੇ ਆ, ਇਹ ਕਰਿਆ ਉਹ ਪਾਪਾ, ਇਹ ਕਰਿਆ ਉਹ। ਕਹਿੰਦੇ ਇਸ ਤੋਂ ਵੱਧ ਕੁਛ ਨਾ ਕੁਛ ਉਹ ਬੋਲਦੀਆਂ ਹੀ ਰਹਿੰਦੀਆਂ। ਉਹਨਾਂ ਨਾਲ ਉਹਨਾਂ ਦੀਆਂ ਇਹ ਗੱਲਾਂ ਸੁਣਨ ਤੋਂ ਵਧੀਆ ਇਹੀ ਆ ਕਿ ਆਪਣਾ ਬਾਹਰ ਪਾਰਕ 'ਚ ਬੈਠ ਕੇ ਤਾਸ਼ ਖੇਡ ਲਓ। ਇਹ ਮੈਂ ਕਈ ਬੰਦਿਆਂ ਦੀ ਮਤਲਬ ਇਹ ਗੱਲ ਸੁਣ ਚੁੱਕੀ।
ਯਾਨੀ ਕਿ ਦੋਹਾਂ ਵਰਗਾਂ ਨੂੰ ਕਿਤੇ ਨਾ
ਦੋਹਾਂ ਵਰਗਾਂ ਨੂੰ ਬਿਲਕੁਲ, ਹਾਂਜੀ।
ਜੀ। ਮੈਡਮ, ਬਹੁਤ ਸਾਰੀਆਂ ਔਰਤਾਂ ਜਿਹੜੀਆਂ ਨਾ ਵਿਧਵਾ ਹੋਣ ਤੋਂ ਬਾਅਦ ਜਿਹੜਾ ਇੱਕ ਜੀਣ ਦੀ ਆਸ ਛੱਡ ਦਿੰਦੀਆਂ ਨੇ ਜਾਂ ਖੁਸ਼ ਹੋ ਕੇ ਜਿਹੜਾ ਹੈ ਜ਼ਿੰਦਗੀ ਨਹੀਂ ਜੀਂਦੀਆਂ, ਉਹਨਾਂ ਨੂੰ ਇੱਕ ਮੈਸੇਜ।
ਕਿਉਂਕਿ ਮੇਰੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਸੀਗਾ। ਜਿਸ ਤਰ੍ਹਾਂ ਮੇਰੇ ਹਸਬੈਂਡ ਦੀ ਡੈਥ ਹੋ ਗਈ, ਮੈਨੂੰ ਇਦਾਂ ਲੱਗਿਆ ਮੇਰਾ ਸੰਸਾਰ ਖਤਮ ਹੋ ਗਿਆ, ਮੇਰੀ ਮਤਲਬ ਜ਼ਿੰਦਗੀ ਤਬਾਹ ਹੋ ਗਈ, ਵੀ ਮੈਂ ਨਾ ਮਤਲਬ ਮੈਂ ਹਾਫ, ਜਿੱਦਾਂ ਕਹਿੰਦੇ ਆ ਨਾ ਵੀ ਬੰਦਾ ਅੱਧਾ ਪਾਗਲ ਹੋ ਜਾਂਦਾ, ਮੈਂ ਉਸ ਤਰ੍ਹਾਂ ਦੀ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਮੇਰਾ ਬਚਾਅ ਇਸ ਕਰਕੇ ਹੋ ਗਿਆ ਕਿਉਂਕਿ ਮੈਂ ਜਿਹੜਾ ਮੇਰਾ ਮਤਲਬ ਸਰਕਲ ਸੀਗਾ, ਉਹ ਸਾਹਿਤਕਾਰਾਂ ਦੇ ਨਾਲ ਸੀ। ਤੇ ਜਿੱਦਾਂ ਹੁਣ ਸਾਡੇ ਮੇਰੇ ਸਾਹਿਤ ਸਭਾ ਦੇ ਜਿਹੜੇ ਪ੍ਰਧਾਨ ਹੋ ਗਏ ਜਾਂ ਜਿਹੜੇ ਪੜ੍ਹੇ ਲਿਖੇ ਅੱਛੇ ਤੋਂ ਅੱਛੇ ਸਾਹਿਤਕਾਰ ਸੀ, ਜਿਨ੍ਹਾਂ ਦੇ ਮੈਂ ਨਾਮ ਵੀ ਲੈ ਸਕਦੀ ਹਾਂ, ਗੁਰਨਾਮ ਕੰਵਰ, ਉਹਨਾਂ ਦੇ ਮਿਸਿਜ਼ ਊਸ਼ਾ ਕੰਵਰ, ਉਹਨਾਂ ਨੇ ਮੇਰਾ ਬਹੁਤ ਸਾਥ ਨਿਭਾਇਆ। ਉਹਨਾਂ ਨੇ ਮੈਨੂੰ ਬਹੁਤ ਮਤਲਬ ਹੌਸਲਾ ਦਿੱਤਾ। ਤੇ ਇੱਥੋਂ ਤੱਕ ਜਿਹੜੇ ਸਾਡੇ ਮਤਲਬ ਮੇਰੇ ਆਫਿਸ ਦੇ ਵਿੱਚ ਹੀ ਸੀਗੇ ਮੇਰੇ ਸੀਨੀਅਰ ਬਲਕਾਰ ਸਿੱਧੂ, ਉਹ ਸਾਡੀ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਹੈਗੇ ਆ, ਤੇ ਇਸ ਤਰ੍ਹਾਂ ਹੀ ਡਾਕਟਰ ਪਤੰਗ ਤੇ ਇੱਕ ਡਾਕਟਰ ਪਾਲ ਅਜਨਬੀ ਜੀ ਹੈਗੇ ਆ। ਤੇ ਉਹਨਾਂ ਨੇ ਮਤਲਬ ਮੈਨੂੰ ਇੰਨਾ ਹੌਸਲਾ ਦਿੱਤਾ ਨਾ, ਉਹਨਾਂ ਨੇ ਮਤਲਬ ਕਿਸੇ ਨਾ ਕਿਸੇ ਨੂੰ ਨਾ ਮੇਰੇ ਕੋਲ ਭੇਜ ਦਿੰਦੇ ਸੀਗੇ ਵੀ ਮਨਜੀਤ ਘਰ ਹੈਗੀ ਹੈ, ਵੀ ਉਹ ਹਰ ਟਾਈਮ ਰੋਂਦੀ ਰਹਿੰਦੀ ਹੈ, ਵੀ ਤੂੰ ਇੱਦਾਂ ਕਰ ਵੀ ਤੂੰ ਉਸਨੂੰ ਕੰਮ ਦੋ ਲਿਖਣ ਵਾਸਤੇ। ਤੇ ਹੁਣ ਜੇ ਕੋਈ ਆ ਜਾਂਦਾ ਸੀ, "ਮੈਡਮ, ਇਹ ਸਾਡੀ ਕਿਤਾਬ ਹੈਗੀ ਆ, ਤੁਸੀਂ ਕਰੋ।" ਇੱਕ ਮੁੰਡਾ ਪ੍ਰਵੀਨ ਸੰਧੂ ਹੈਗਾ, ਕਾਫੀ ਨਾਮਵਰ ਲੜਕਾ ਉਹ, ਤੇ ਉਹ ਆਪਣੀ ਮਦਰ ਦੀ ਕਿਤਾਬ ਲੈ ਕੇ ਆ ਗਿਆ, ਮਾਂ ਦਾ ਪੁਨਰ ਜਨਮ। ਕਹਿੰਦਾ, "ਮੇਰੀ ਇਹ ਕਿਤਾਬ ਕੰਪਲੀਟ ਕਰੋ।" ਤੇ ਤੁਸੀਂ ਦੇਖੋ, ਮੈਂ ਨਾ ਇੱਕ ਹਫ਼ਤੇ 'ਚ ਉਹਨਾਂ ਦੇ ਨਾਲ ਬੈਠ ਕੇ ਨਾ ਉਹਨਾਂ ਦੀ ਕਿਤਾਬ ਕੰਪਲੀਟ ਕਰਤੀ। ਉਸ ਤੋਂ ਬਾਅਦ ਉਹਨੇ ਹੋਰ ਵੀ ਕਈ ਮੈਨੂੰ ਇਸ ਤਰ੍ਹਾਂ ਦੇ ਕੰਮ ਦਿੱਤੇ, ਜਿਹੜੀ ਨਾ ਮੈਂ ਉਸ ਗਮ 'ਚੋਂ ਨਾ ਮਤਲਬ ਥੋੜ੍ਹਾ ਜਿਹਾ ਮੈਨੂੰ ਰਾਹਤ ਮਿਲ ਗਈ ਲਿਖਣ ਪੜ੍ਹਨ ਦੇ ਕੰਮ 'ਚ। ਇਸ ਤਰ੍ਹਾਂ ਕਰਕੇ ਜਿਹੜੇ ਮੇਰੇ ਆਪਣਾ ਇਹ ਲੇਖਕਾਂ ਦਾ ਗਰੁੱਪ ਸੀ ਨਾ, ਉਹਨਾਂ ਨੇ ਮੈਨੂੰ ਬਹੁਤ ਮਤਲਬ ਮੈਨੂੰ ਜੀਣ ਦਾ ਢੰਗ ਦੱਸਿਆ।
ਜੀ, ਯਾਨੀ ਕਿ ਚੰਗੇ ਲੋਕਾਂ ਦਾ ਸਾਥ ਮਿਲ ਜਾਏ ਤਾਂ ਅਸੀਂ ਆਪਣੇ ਇਹ ਜਿਹੜਾ ਦੁੱਖ ਆ, ਇਸ ਵਾਲੇ ਦੁੱਖ ਵਾਲੇ ਸਫ਼ਰ ਨੂੰ ਵੀ ਅਸੀਂ ਕੱਟ ਸਕਦੇ ਹਾਂ।
ਹਾਂਜੀ, ਤੇ ਦੂਜਾ ਮਤਲਬ ਬੱਚੇ ਮੇਰੇ ਕੈਨੇਡਾ ਰਹਿੰਦੇ ਆ, ਮੇਰੀ ਡਾਟਰ ਇਨ ਲਾ, ਮੇਰਾ ਬੇਟਾ ਤੇ ਉਹਨਾਂ ਦੇ ਅੱਗੇ ਬੱਚੇ, ਫਿਰ ਮੇਰੀ ਬੇਟੀ, ਮੇਰੇ ਦਾਮਾਦ, ਉਹਨਾਂ ਨੇ ਮੈਨੂੰ ਇੱਕ ਦਿਨ ਵੀ ਨਹੀਂ ਇੱਦਾਂ ਦਾ ਜਾਣ ਦਿੱਤਾ ਵੀ ਜਿਸ ਦਿਨ ਦੋ ਟਾਈਮ ਉਹਨਾਂ ਦਾ ਬਾਹਰੋਂ ਨਾ ਫੋਨ ਆ ਜਾਏ, ਜਾਂ ਬੇਟੀ ਦੇ ਤਾਂ 10-10 ਫੋਨ ਆ ਜਾਂਦੇ ਆ ਕਿੰਨੇ ਵਾਰੀ, "ਮੰਮੀ ਤੁਸੀਂ ਕੀ ਕਰਦੇ ਆ, ਮੰਮੀ ਤੁਸੀਂ ਕੀ।" ਬਾਕੀ ਮੇਰੇ ਭੈਣ ਭਰਾਵਾਂ ਨੇ ਮੇਰਾ ਬਹੁਤ ਸਾਥ ਦਿੱਤਾ ਘਰ 'ਚ। ਮਤਲਬ ਜਿਸ ਤਰ੍ਹਾਂ ਹੁਣ ਭਰਜਾਈਆਂ ਹੁੰਦੀਆਂ, ਬ੍ਰਦਰ ਮੇਰੇ, ਉਹ ਕਦੀ ਵੀ ਨਹੀਂ ਮੈਨੂੰ ਉਹਨਾਂ ਨੇ ਇੰਨੀ ਗੱਲ ਕਹੀ ਵੀ ਤੂੰ ਨਾ, ਉਹ ਸਗੋਂ ਮੈਨੂੰ ਕਹਿੰਦੇ ਵੀ ਤੂੰ ਇੱਥੇ ਆ ਜਾ। ਮੈਂ ਖੁਦ ਹੀ ਨਹੀਂ ਜਾਂਦੀ ਕਿਉਂਕਿ ਮੇਰਾ ਸਰਕਲ ਉਰੇ ਸਾਹਿਤਕਾਰਾਂ ਦਾ ਇੰਨਾ, ਕਦੇ ਕਿਤੇ ਸਾਹਿਤ ਸਭਾ ਅਟੈਂਡ ਕਰਨੀ, ਕਦੇ ਕਿਤੇ ਕਰਨੀ, ਇਸ ਤਰ੍ਹਾਂ ਕਰਕੇ ਫਿਰ ਮੇਰਾ ਹੁਣ ਟਾਈਮ ਪਾਸ ਹੋ ਜਾਂਦਾ। ਪਰ ਹੁਣ ਜਦ ਰਾਤ ਪੈਂਦੀ ਹੈ ਨਾ, ਤਾਂ ਫਿਰ ਉਸ ਟਾਈਮ ਐਦਾਂ ਲੱਗਦਾ ਜਿੱਦਾਂ ਫੌਜੀ ਸਾਹਿਬ ਸਾਹਮਣੇ ਆ ਕੇ ਖੜ੍ਹੇ ਹੋ ਗਏ ਹੋਣ। ਤੇ ਬੰਦਾ ਜਿਹੜਾ ਦਿਲ ਦੇ ਵਿੱਚ ਉਹ ਹੈ ਤੇ ਸੱਟ ਲੱਗੀ ਹੋਈ ਆ, ਉਹ ਤਾਂ ਫਿਰ ਟਸ ਟਸ ਹਰ ਟਾਈਮ ਹੀ ਕਰਦੀ ਆ ਨਾ, ਚਲੋ ਦਿਨ ਤਾਂ ਲੰਘ ਜਾਂਦਾ ਇਸ ਤਰ੍ਹਾਂ। ਤੇ ਨਾ ਇਸ ਦੇ ਵਿੱਚ ਜਿਹੜਾ ਵੀ ਕੋਈ ਮਰਦ ਹੈਗਾ ਨਾ, ਉਹ ਆਪਣੇ ਜੀਵਨ ਸਾਥਣ ਨੂੰ ਭੁੱਲ ਸਕਦਾ ਤੇ ਨਾ ਹੀ ਜੀਵਨ ਸਾਥਣ ਆਪਣੇ ਜੀਵਨ ਸਾਥੀ ਨੂੰ ਭੁੱਲ ਸਕਦੀ ਹੈ। ਤਕਲੀਫ ਤਾਂ ਦੋਨਾਂ ਦੀ ਇੱਕੋ ਹੀ ਹੈ।
ਦੋਸਤੋ, ਸਮਾਜ ਸੁਧਾਰਕਾਂ ਨੇ ਬਹੁਤ ਸਾਰੇ ਯਤਨ ਕੀਤੇ, ਉਸ ਤੋਂ ਬਾਅਦ ਹੀ ਵਿਧਵਾ ਪੁਨਰ ਵਿਆਹ ਦਾ ਕਾਨੂੰਨ ਜਿਹੜਾ ਹੈ ਉਹ ਪਾਸ ਹੋਇਆ ਸੀ। ਪਹਿਲਾਂ ਵਿਧਵਾਵਾਂ ਦੀ ਸਥਿਤੀ ਵੱਲ ਦੇਖਿਆ ਜਾਵੇ ਤਾਂ ਬਹੁਤ ਹੀ ਜ਼ਿਆਦਾ ਮੰਦਭਾਗੀ ਸੀ। ਹਾਂਜੀ। ਔਰਤ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ ਸੀ, ਉਹਦੇ ਵਾਲ ਜਿਹੜੇ ਆ ਉਹ ਸਾਰੇ ਕੱਟ ਦਿੱਤੇ ਜਾਂਦੇ ਸੀ। ਹਾਂਜੀ। ਸਮੇਂ ਦੇ ਨਾਲ ਨਾਲ ਬਹੁਤ ਸਾਰੇ ਬਦਲਾਵ ਆ ਚੁੱਕੇ ਨੇ, ਪਰ ਹਾਲੇ ਵੀ ਬਦਲਾਅ ਦੀ ਲੋੜ ਹੈ। ਹਾਂਜੀ। ਲੋੜ ਹੈ ਸਭ ਤੋਂ ਵੱਧ ਸੋਚ ਨੂੰ ਬਦਲਣ ਦੀ। ਹਾਂਜੀ। ਵਿਧਵਾ ਔਰਤ ਹੋਵੇ ਜਾਂ ਕਿਸੇ ਮਰਦ ਦੇ ਹਮਸਫਰ ਨੇ ਉਹਨਾਂ ਤੋਂ ਦੂਰ ਹੋ ਗਏ ਹੋਣ, ਉਹਨਾਂ ਦੀ ਮੌਤ ਹੋ ਗਈ ਹੋਵੇ, ਕੋਈ ਵੀ ਵਿਧਵਾ ਹੋਵੇ, ਪਰ ਗੱਲ ਸਿਰਫ ਇੰਨੀ ਹੁੰਦੀ ਹੈ ਕਿ ਉਹ ਸਭ ਤੋਂ ਪਹਿਲਾਂ ਇਨਸਾਨ ਹਨ।
ਵੀ ਜਿਸ ਟਾਈਮ ਨਾ ਜਿਹੜੇ ਇਹ ਸਾਡਾ ਸਮਾਜ ਹੈ, ਇਹ ਨਾ ਔਰਤ ਨੂੰ ਔਰਤ ਸਮਝਦਾ ਹੀ ਨਹੀਂ ਹੈਗਾ। ਜੇਕਰ ਪਤੀ ਹੈਗਾ ਉਹਦੇ ਸਿਰ ਤੇ ਤਾਂ ਕਹਿਣਗੇ ਵੀ ਇਹਦਾ ਸਿਰ ਢਕਿਆ ਹੋਇਆ। ਹਾਂਜੀ, ਚਾਹੇ ਪਤੀ ਨਾ ਸ਼ਰਾਬਾਂ ਪੀ ਕੇ ਰੋਜ਼ ਅੰਦਰ ਉਸ ਨੂੰ ਗਾਲੀ ਗਲੋਚ ਕਰਦਾ ਹੋਵੇ, ਚਾਹੇ ਪਤੀ ਨਾ, ਮਤਲਬ ਪਤੀ ਦਾ ਇੰਨਾ ਹਊਆ ਲੋਕਾਂ ਦੇ ਦਿਲ ਦੇ ਵਿੱਚ ਹੁੰਦਾ ਵੀ ਚਾਹੇ ਉਹ ਬਿਮਾਰ ਵੀ ਹੈ ਨਾ, ਤਾਂ ਵੀ ਲੋਕ ਨਾ ਸਮਝਦੇ ਵੀ ਹਾਂ ਵੀ ਇਹਦਾ ਘਰ ਵਾਲਾ ਜਿਉਂਦਾ ਹੈਗਾ। ਤੇ ਜਿਸ ਟਾਈਮ ਉਹ ਦੁਨੀਆ ਤੋਂ ਤੁਰ ਜਾਂਦਾ ਤਾਂ ਲੋਕਾਂ ਦੀਆਂ ਨਜ਼ਰਾਂ ਬਦਲ ਜਾਂਦੀਆਂ। ਪਰ ਜਦ ਪਹਿਲਾਂ ਸਮਾਜ ਸੀਗਾ, ਪਹਿਲਾਂ ਥੋੜ੍ਹਾ ਜ਼ਿਆਦਾ ਲੇਡੀਜ਼ ਨੂੰ ਮਤਲਬ ਪਰਦੇ ਵਿੱਚ ਰੱਖਿਆ ਜਾਂਦਾ ਸੀਗਾ, ਤੇ ਪਰ ਹੁਣ ਥੋੜ੍ਹਾ ਜਿਹਾ ਸਮਾਜ ਦੇ ਵਿੱਚ ਫਰਕ ਪੈ ਗਿਆ, ਕਿਉਂਕਿ ਜਿਹੜੀਆਂ ਲੇਡੀਜ਼ ਹੈਗੀਆਂ ਨਾ, ਉਹ ਵੀ ਹੁਣ ਬੜੀਆਂ ਬੁਲੰਦ ਸੋਚ ਦੀਆਂ ਮਾਲਕ ਬਣ ਗਈਆਂ। ਤੇ ਮੈਂ ਸੋਚਦੀ ਹਾਂ ਵੀ ਜੇ ਇੱਥੋਂ ਤੱਕ ਕਿ ਜਿਹੜੀਆਂ ਲੇਡੀਜ਼, ਅੱਜ ਕੱਲ੍ਹ ਦੀਆਂ ਕੁੜੀਆਂ, ਉਹ ਮਿਲਟਰੀ 'ਚ ਵੀ ਭਰਤੀ ਹੋਣ ਲੱਗ ਗਈਆਂ। ਠੀਕ ਹੈ ਨਾ? ਤੇ ਉਹ ਰਾਤਾਂ ਨੂੰ ਉੱਥੇ ਖੜ੍ਹ ਕੇ ਡਿਊਟੀ ਵੀ ਦਿੰਦੀਆਂ ਹੈਗੀਆਂ, ਬਾਰਡਰ ਤੇ ਵੀ ਡਿਊਟੀ ਦਿੰਦੀਆਂ ਖੜ੍ਹ ਕੇ ਉਹ। ਤੇ ਹੁਣ ਉਹਨਾਂ ਦੇ ਵਿੱਚ ਨਾ ਮਤਲਬ ਉਹ ਪਹਿਲਾਂ ਵਾਲਾ ਜਿਹੜੇ ਉਹਨਾਂ ਦੇ ਖਿਆਲਾਤ ਸੀਗੇ ਨਾ, ਉਹ ਕਾਫੀ ਹੁਣ ਉਹਨਾਂ 'ਚ ਬਦਲਾਅ ਆ ਗਿਆ। ਕਿਉਂਕਿ ਮੈਂ ਚਾਹੁੰਦੀ ਹਾਂ ਵੀ ਜਿਹੜਾ ਸਮਾਜ ਹੈ, ਸਮਾਜ ਨਾ ਔਰਤ ਨੂੰ ਔਰਤ ਹੀ ਸਮਝੇ, ਕਿਉਂਕਿ ਜਿਹੜੀ ਔਰਤ ਹੈ ਉਹਨਾਂ ਦੀ ਭੈਣ ਵੀ ਹੈ ਤੇ ਉਹਨਾਂ ਦੀ ਬੇਟੀ ਵੀ ਹੈ ਤੇ ਉਹਨਾਂ ਦੀ ਨੂੰਹ ਵੀ ਹੈ ਤੇ ਇੱਕ ਮਰਦ ਦੀ ਮਾਂ ਵੀ ਹੈ ਔਰਤ, ਹੈ ਨਾ? ਇਸ ਕਰਕੇ ਵੀ ਉਹ ਔਰਤ ਦੇ ਗੁਣਾਂ ਨੂੰ ਦੇਖੇ ਤੇ ਨਾ ਕਿ ਇਹ ਦੇਖੇ ਵੀ ਜੇ ਇਹਦਾ ਪਤੀ ਨਹੀਂ ਹੈਗਾ ਤਾਂ ਇਹ ਜ਼ੀਰੋ ਹੈ।
ਜੀ, ਬਿਲਕੁਲ ਸਹੀ।
ਹਾਂਜੀ।
ਵਾਕਈ ਦੋਸਤੋ, ਮੈਡਮ ਨੇ ਬਹੁਤ ਹੀ ਸੋਹਣੀ ਗੱਲ ਕਹੀ ਹੈ, ਬਹੁਤ ਹੀ ਵਧੀਆ ਗੱਲ ਕਹੀ ਹੈ ਕਿ ਇਨਸਾਨ ਦੀ ਪਹਿਚਾਨ ਉਸਦੇ ਆਪਣੇ ਗੁਣਾਂ ਤੋਂ, ਖੂਬੀਆਂ ਤੋਂ ਹੋਣੀ ਚਾਹੀਦੀ ਹੈ, ਨਾ ਕਿ ਇਸ ਚੀਜ਼ ਤੋਂ ਕਿ ਇਸ ਦਾ ਪਤੀ ਕੀ ਕਰਦਾ ਹੈ।
ਹਾਂਜੀ।
ਕਈ ਵਾਰੀ ਅਜਿਹੀ ਵੀ ਸਥਿਤੀ ਆਉਂਦੀ ਹੈ ਕਿ ਔਰਤ ਜਿਹੜੀ ਹੈ ਉਹ ਆਪਣੀ ਜ਼ਿੰਦਗੀ 'ਚ ਬਹੁਤ ਕੁਝ ਵਧੀਆ ਕਰ ਰਹੀ ਹੁੰਦੀ ਹੈ, ਤੇ ਜਿਵੇਂ ਤੁਸੀਂ ਦੱਸਿਆ ਕਿ ਬਹੁਤ ਸਾਰੇ ਘਰ ਵਾਲੇ ਜਿਹੜੇ ਆ ਉਹ ਸ਼ਰਾਬੀ ਕੁਆਬੀ ਹੁੰਦੇ ਨੇ, ਮਾਰਦੇ ਕੁੱਟਦੇ ਨੇ। ਤੇ ਇਸ ਕਰਕੇ ਵਿਧਵਾ ਹੋਣਾ ਕਿਸੇ ਦੇ ਹੱਥ ਵਿੱਚ ਨਹੀਂ ਹੁੰਦਾ।
ਬਿਲਕੁਲ, ਹਾਂਜੀ।
ਕੋਈ ਔਰਤ ਨਹੀਂ ਚਾਹੁੰਦੀ ਕਿ ਉਸ ਦਾ ਸਿਰ ਦਾ ਸਾਈਂ ਜਿਹੜਾ ਹੈ, ਉਹ ਚਲਾ ਜਾਵੇ।
ਹਾਂਜੀ।
ਪਰ ਜੇਕਰ ਅਜਿਹੀ ਮੰਦਭਾਗੀ ਘਟਨਾ ਕਿਸੇ ਦੀ ਜ਼ਿੰਦਗੀ ਦੇ ਵਿੱਚ ਵਾਪਰਦੀ ਹੈ ਤੇ ਜ਼ਰੂਰਤ ਹੈ ਉਹਨਾਂ ਦਾ ਸਾਥ ਦੇਣ ਦੀ, ਨਾ ਕਿ ਉਹਨਾਂ ਦੇ ਉੱਤੇ ਉਂਗਲ ਚੱਕਣ ਦੀ।
ਹਾਂਜੀ।
ਤੇ ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਰਾਹੀਂ ਅਸੀਂ ਇਹੀ ਇੱਕ ਕਾਮਨਾ ਕਰਦੇ ਹਾਂ ਕਿ ਵਿਧਵਾ ਔਰਤ ਦੀ ਸਥਿਤੀ ਦੇ ਵਿੱਚ ਬਦਲਾਵ ਹੋਵੇ, ਉਹਨਾਂ ਨੂੰ ਪੂਰੇ ਸਨਮਾਨ ਦੇ ਨਾਲ ਜ਼ਿੰਦਗੀ ਜੀਣ ਦਾ ਹੱਕ ਹੋਵੇ। ਜੇਕਰ ਉਹ ਵਿਆਹ ਕਰਾਉਣਾ ਚਾਹੁੰਦੀਆਂ ਨੇ ਦੁਬਾਰਾ, ਉਹ ਵਿਆਹ ਕਰਵਾ ਸਕਣ। ਜੇਕਰ ਉਹ ਵਿਆਹ ਨਹੀਂ ਵੀ ਕਰਵਾਉਣਾ ਚਾਹੁੰਦੀਆਂ ਤਾਂ ਉਹ ਮਹਿਫੂਜ਼ ਮਹਿਸੂਸ ਕਰਨ, ਚਾਹੇ ਉਹ ਕੋਈ ਅਦਾਰਾ ਹੋਵੇ, ਚਾਹੇ ਸਮਾਜ ਹੋਵੇ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।